ROMI BAGHI ਨੇ ਲਾਈਵ ਹੋ ਕੇ ਕਿਹਾ ਕਿ ਪੰਜਾਬ ਕੱਲਾ ਪੰਜਾਬੀਆਂ ਦਾ ਨਹੀਂ ਹੈ। ਆਓ ਸੁਣੀਏ ਕੀ ਕੀ ਗੱਲ ਹੋਈ ਤੇ ਕਿਸ ਕਿਸ ਬਾਰੇ ਗੱਲ ਹੋਈ।
ਤੇ ਜਿਹੜੀ ਮੈਂ ਅੱਜ ਜਿਹੜੇ ਟੌਪਿਕ ਤੇ ਗੱਲ ਕਰਨੀ ਹੈ ਨਾ, ਕੱਲ ਮੇਰੇ ਕਿਸੇ ਵੀਰ ਨੇ ਨਾ ਇੱਕ ਵੀਡੀਓ ਭੇਜੀ ਆ ਤੇ ਉਹ ਵੀਡੀਓ ਉੱਤੇ ਆਪਾਂ ਗੱਲ ਕਰਨੀ ਆ। ਉਹ ਜਿਹੜੀ ਵੀਡੀਓ ਆ ਨਾ, ਇੱਕ ਮੁੰਡਾ ਆਪਣੇ ਪੰਜਾਬ ਦੇ ਵਿੱਚ ਜਿਹੜਾ ਸੀਰਾ ਢਿੱਲੋਂ, ਤੁਸੀਂ ਤਕਰੀਬਨ ਸਾਰੇ ਉਹਨੂੰ ਦੇਖਦੇ ਹੋਵੋਗੇ ਭਾਈ, ਉਹ ਨਸ਼ਿਆਂ ਪਿੱਛੇ ਗੇੜੇ ਗੂੜੇ ਕੱਢਦੇ ਫਿਰਦੇ ਨੇ ਵੀ ਜਿਹੜੇ ਬੰਦੇ ਆ ਨਾ ਨਸ਼ਾ ਕਰਦੇ ਨੇ, ਮੰਨ ਲਓ ਜਾਣੀ ਕਿ ਵੀ ਉਹਨਾਂ ਨੂੰ ਫੜਦੇ ਨੇ, ਮਤਲਬ ਆਪਣੇ ਹੀ ਬੰਦੇ ਭੇਜ ਭੂਜ ਕੇ ਉਹਨਾਂ ਨੂੰ ਹੇਠ ਉੱਤਾ ਦੁਕਾਨਦਾਰ ਵਾਲਿਆਂ ਨਾਲ ਕਰਾ ਦਿੰਦੇ ਨੇ। ਚਲੋ ਕੋਈ ਨਾ ਬਾਈ, ਵਧੀਆ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ, ਪਰ ਮੈਂ ਉਹ ਤੇ ਇੱਕ ਗੱਲ ਕਰਨੀ ਆ। ਕੱਲ ਪਰਸੋਂ ਦੀ ਇੱਕ ਵੀਡੀਓ ਬੜੀ ਲੀਕ ਹੋ ਰਹੀ ਆ, ਅਤਰੇ ਮਤਲਬ ਕਿ ਵੀ ਵਾਇਰਲ ਹੋ ਰਹੀ ਆ, ਜਿਹੜੀ ਟਿਕਟੌਕ ਤੇ ਵੀ ਚੱਲ ਰਹੀ ਆ ਇਸ ਟਾਈਮ ਤੇ ਆਪਣੇ ਨਾਰਮਲ ਜਿਵੇਂ ਕਹਿੰਦੇ ਆ ਵੀ ਫੇਸਬੁੱਕ ਪੇਜਾਂ ਉੱਤੇ ਵੀ ਚੱਲ ਰਹੀ ਆ। ਉਹ ਵੀਡੀਓ ਕਿਹੜੀ ਆ? ਉਹ ਉਹ ਵੀਡੀਓ ਹੈਗੀ ਆ ਆਪਣੇ ਜਿਹੜੇ ਹੈ ਨਾ ਇੱਕ ਕਿਸੇ ਪਿੰਡ ਦੇ ਵਿੱਚ ਨਾ ਆਪਣੇ, ਤੁਹਾਨੂੰ ਪਤਾ ਵੀ ਜਿਹੜੇ ਹੈ ਨਾ ਅੱਜ ਜਿਹੜੇ ਹੁਣ ਆਪਣੇ ਦਿਨ ਚੱਲਦੇ ਨੇ, ਇਹਨਾਂ ਨੂੰ ਹੁਣ ਜਾ ਕੇ ਯਾਦ ਆ ਜਾਂਦੇ ਨੇ ਭਾਈ, ਵੀਹ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਜੋ ਆਪਣੇ ਖਾਲਸਾ ਪੰਥ ਦੇ ਵਿੱਚ ਆਪਣੇ ਦਸਮ ਪਿਤਾ ਜਿਹੜੇ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਸੀਗੇ ਵੀ ਉਹਨਾਂ ਦਾ ਪਰਿਵਾਰ ਸਾਰਾ ਮਤਲਬ ਜਾਣੀ ਕਿ ਵੀ ਜ਼ਾਲਮਾਂ ਵੱਲੋਂ ਪੂਰਾ ਸਾਰਾ ਪਰਿਵਾਰ ਉਹਨਾਂ ਦਾ ਜਾਣੀ ਕਿ ਵੀ ਬਖੇਰੂ ਬਖੇਰੂ ਕਰ ਦਿੱਤਾ ਗਿਆ ਸੀਗਾ। ਆਪਾਂ ਨੂੰ ਸਾਰਿਆਂ ਨੂੰ ਪਤਾ, ਸਾਰਿਆਂ ਨੇ ਆਪਾਂ ਨੇ ਹਿਸਟਰੀ ਪੜ੍ਹੀ ਹੋਈ ਆ। ਪਰ ਜਿਹੜੀ ਮੈਂ ਟੌਪਿਕ ਦੇ ਉੱਤੇ ਗੱਲ ਕਰਨੀ ਆ, ਉਹਨਾਂ ਨੇ ਕੱਲ ਪਰਸੋਂ ਨਾ ਇੱਕ ਕਿਸੇ ਬਾਈ ਨੇ ਵੀਡੀਓ ਭੇਜੀ ਮੈਨੂੰ, ਸੀਰਾ ਢਿੱਲੋਂ ਹੋਣੀ ਨਾ ਉੱਥੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਜਾਂਦੇ ਨੇ, ਕੋਈ ਗਰਾਊਂਡ ਦੇ ਵਿੱਚ ਤੁਰੇ ਜਾਂਦੇ ਨੇ। ਕਿਸੇ ਨੇ ਨਾ ਜਿਵੇਂ ਮੰਨ ਲਓ ਵੀ ਜਿਹੜੇ ਇਹ ਦਿਨ ਨੇ ਇਹ ਇਕੱਲੇ ਆਪਣੇ ਧਰਮ ਦੇ ਵਿੱਚ ਨਹੀਂ, ਚਲੋ ਆਪਾਂ ਤਾਂ ਆਪਣਾ ਧਰਮ ਆਪਣਾ ਤਾਂ ਉੱਚਾ ਸਾਰਿਆਂ ਨਾਲੋਂ, ਸਮਝਦਾ ਗੱਲ, ਆਪਾਂ ਆਪਣੇ ਹਿਸਾਬ ਨਾਲ ਚੱਲਦੇ ਹਾਂ। ਪਰ ਪੰਜਾਬ ਜਿਹੜਾ ਨਾ, ਪੰਜਾਬ ਦੇ ਵਿੱਚ ਕਈ ਲੋਕ ਜਿਵੇਂ ਕਹਿੰਦੇ ਵੀ ਮਿਕਸ ਰਹਿੰਦੇ ਨੇ। ਕਹਿਣ ਦਾ ਮਤਲਬ ਇਹ ਆ ਵੀ ਪੰਜਾਬ ਇਕੱਲੇ ਇਕੱਲੇ ਪੰਜਾਬੀਆਂ ਦਾ ਨਹੀਂ ਹੈਗਾ ਜਾਂ ਪੰਜਾਬ ਇਕੱਲੇ ਸਿੱਖਾਂ ਦਾ ਨਹੀਂ ਹੈਗਾ। ਪੰਜਾਬ ਦੇ ਵਿੱਚ ਹੋਰ ਕਈ ਕਾਸਟ ਜਾਂ ਮੰਨ ਲਾ ਵੀ ਹੋਰ ਕਈ ਧਰਮ ਰਹਿੰਦੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਰਹਿੰਦੇ ਨੇ। ਤੇ ਉੱਥੇ ਇਹਨਾਂ ਨੇ ਜੀ ਆਪਣੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਂਦਿਆਂ ਨੇ ਜਿਹੜੇ ਹੈ ਨਾ ਉੱਥੇ ਆਹ ਟਾਈਮਾਂ ਦੇ ਵਿੱਚ ਜਿਹੜੀ ਕ੍ਰਿਸਮਸ ਆ ਨਾ, ਉਹ ਜਿਹੜੇ ਜਿਹੜੇ ਬੰਦੇ ਬਾਈ ਯੀਸ਼ੂ ਨੂੰ ਮੰਨਦੇ ਨੇ, ਮਤਲਬ ਵੀ ਜਿਹੜੇ ਆਪਣੇ ਈਸਾਈ ਧਰਮ ਦੇ ਵਿੱਚ ਜਿਵੇਂ ਇੱਧਰ ਬਹੁਤ ਬੜਾ ਇਹਨਾਂ ਦਾ ਮਤਲਬ ਨਹੀਂ ਕਿ ਕਰੇਜ਼ ਹੁੰਦਾ, ਕਿਉਂਕਿ ਜਿਹੜੇ ਜਿੰਨੇ ਬਾਹਰਲੇ ਮੁਲਕ ਨੇ, ਉਹ ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਯੂਰਪ, ਜਿੱਥੇ ਮਰਜ਼ੀ ਲਾ ਲਓ, ਇਹ ਵਧੀਆ ਮਨਾਉਂਦੇ ਨੇ ਕ੍ਰਿਸਮਸ ਨੂੰ ਆਪਣੀ ਨੂੰ। ਪਰ ਆਪਣੇ ਹਿਸਾਬ ਨਾਲ, ਆਪਣੇ ਧਰਮ ਦੇ ਹਿਸਾਬ ਨਾਲ ਉਹ ਆਪਣੇ ਜਿਹੜੇ ਦਿਨ ਨੇ ਵੀ ਇਹ ਦਿਨ ਬੜੇ ਮਤਲਬ ਜਾਣੀ ਕਿ ਵੀ ਆਪਾਂ ਨੂੰ ਬੜੇ ਮਤਲਬ ਜਾਣੀ ਕਿ ਵੀ ਦਿਲ ਝੰਜੋੜਨੇ ਵਾਲੇ ਦਿਨ ਨੇ। ਪਰ ਜਿਹੜਾ ਸੀਰਾ ਢਿੱਲੋਂ ਆ, ਉਹ ਬੰਦਾ ਮੈਂ ਬਹੁਤ ਵਾਰ ਦੇਖਿਆ ਉਹਨਾਂ ਦੇ ਆਹ ਦਿਨਾਂ ਵਿੱਚ ਆ ਕੇ ਕੀੜਾ ਬਹੁਤ ਉੱਠਦਾ। ਪਿਛਲੀਆਂ ਵੀਡੀਓ, ਪਿਛਲੇ ਸਾਲ ਦੀਆਂ ਵੀਡੀਓ ਵੀ ਜਿਹੜੀਆਂ ਪਈਆਂ ਨੇ ਉਹਦੀਆਂ, ਇਹੀ ਟੌਪਿਕ ਉੱਤੇ ਮਤਲਬ ਬਹੁਤ ਟੱਪਦਾ ਹੁੰਦਾ ਉਹ।
ਉਹਨਾਂ ਨੇ ਕੀ ਕੀਤਾ ਜੀ, ਜਾ ਕੇ ਉਹਨਾਂ ਦਾ ਜਿਹੜੇ ਮਤਲਬ ਜਾਣੀ ਕਿ ਵੀ ਆਪਣੇ ਯਿਸੂ ਦਾ ਮਨਾਉਂਦੇ ਨੇ। ਹੁਣ ਪੰਜਾਬ ਦੇ ਵਿੱਚ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਭਾਈ ਕਈ ਕਿਸਮ ਦੇ ਲੋਕ ਰਹਿੰਦੇ ਨੇ, ਕਈ ਕਿਸਮ ਧਰਮਾਂ ਉੱਥੇ ਧਰਮਾਂ ਦੇ ਲੋਕ ਰਹਿੰਦੇ ਨੇ ਵੀ ਜਿਨ੍ਹਾਂ ਨੇ ਆਪਣੇ ਆਪਣੇ ਜਿਵੇਂ ਕਹਿੰਦੇ ਪਰਮੇਸ਼ਰ ਨੂੰ ਜਿਵੇਂ ਮੰਨਦੇ ਨੇ, ਉਹ ਯਿਸੂ ਨੂੰ ਮੰਨਦੇ ਨੇ ਜਾਂ ਕਿਸੇ ਹੋਰ ਨੂੰ ਮੰਨਦੇ ਨੇ, ਉਹਨਾਂ ਨੇ ਆਪਣੇ ਹਿਸਾਬ ਕਿਤਾਬ ਨਾਲ ਚੱਲਣਾ। ਇਹ ਲੋਕਾਂ ਨੇ ਜਾ ਕੇ ਪਿੰਡਾਂ ਦੇ ਵਿੱਚ ਜੀ ਡੇਰੇ ਜਿਹੜੇ ਮਤਲਬ ਜਾਣੀ ਕਿ ਵੀ ਜਿਹੜੇ ਮਤਲਬ ਜਾਣੀ ਕਿ ਸਪੀਕਰ ਲਾ ਕੇ ਖੜਦੇ, ਮਤਲਬ ਬੋਲਦੇ ਨੇ ਜਾਂ ਮਤਲਬ ਨੱਚਦੇ ਨੇ, ਭੰਗੜੇ ਪਾਉਂਦੇ ਨੇ, ਵੀ ਇਹਨਾਂ ਵੱਲੋਂ ਤਾਂ ਇੱਕ ਕਿਸਮ ਦਾ ਫੈਸਟੀਵਲ ਹੋ ਗਿਆ, ਤਿਉਹਾਰ ਹੋ ਗਿਆ ਜਾਣੀ ਕਿ। ਤੇ ਇਹ ਜਾ ਕੇ ਜੀ ਉਹਨਾਂ ਨੂੰ ਬੰਦ ਕਰਾਉਂਦੇ ਨੇ ਤੇ ਉੱਥੇ ਜਾ ਕੇ ਲਾਉਂਦੇ ਨੇ ਖਾਲਿਸਤਾਨ ਦੇ ਨਾਅਰੇ। ਹੁਣ ਖਾਲਿਸਤਾਨ ਜਿਹੜਾ ਖਾਲਿਸਤਾਨ ਆ ਨਾ, ਜਾਂ ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਨਹੀਂ ਵੜ ਰਿਹਾ ਵੀ ਇਹ ਚੀਜ਼ ਕੀ ਆ, ਜਾਂ ਇਹਨਾਂ ਨੂੰ ਸਿਰਫ ਜਿਵੇਂ ਕਹਿੰਦੇ ਵੀ ਫੰਡਿੰਗ ਦੀ ਪ੍ਰੋਬਲਮ ਆ, ਵੀ ਅਸੀਂ ਜੇ ਇਹ ਚੀਜ਼ ਨੂੰ ਮੂਹਰੇ ਰੱਖ ਕੇ ਚੱਲਾਂਗੇ ਨਾ, ਵੀ ਜੇ ਅਸੀਂ ਚਾਰ ਨਾਅਰੇ ਖੜ ਕੇ ਖਾਲਿਸਤਾਨ ਦੇ ਲਾਵਾਂਗੇ, ਇੱਕ ਤਾਂ ਸਾਡੀ ਵੀਡੀਓ ਬੜੀ ਵਾਇਰਲ ਹੋ ਜਾਣੀ ਆ, ਨੰਬਰ ਦੋ ਤੇ ਸਾਨੂੰ ਬਾਹਰਲੇ ਮੁਲਕਾਂ ਜਿਹੜੀ ਐਨ ਆਰ ਆਈ ਬੰਦੇ ਬੈਠੇ ਜਿਹੜੇ ਖਾਲਿਸਤਾਨ ਦੇ ਉੱਤੇ ਪਹਿਰਾ ਦਿੰਦੇ ਨੇ, ਕਦੇ ਸਿਮਰਜੀਤ ਮਾਨ ਤੁਸੀਂ ਦੇਖਿਆ? ਇਹ ਬੇਵਕੂਫ ਲੋਕ ਆ ਨਾ ਜਿਹੜੇ ਆ ਨਾ ਅਨਪੜ੍ਹ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਪਿੰਡ ਦੇ ਵਿੱਚ ਜਿਹੜਾ ਮੈਂ ਹਮੇਸ਼ਾ ਐਗਜ਼ਾਮਪਲ ਦਿੰਦਾ ਹੁੰਦਾ, ਕਿਸੇ ਬੰਦੇ ਨੇ ਗੱਲ ਇਹ ਕੀਤੀ ਸੀ, ਕਹਿੰਦਾ ਵੀ ਜਿਹੜੇ ਪਿੰਡ ਦੇ ਵਿੱਚ ਨਾ ਜਿਹੜੇ ਬੰਦੇ ਦੀ ਲਾਸਟ ਮੀ ਮੰਨ ਲਾ ਵੀ ਜੇ ਬਾਰਾਂ ਸੌ ਵੋਟ ਆ ਪਿੰਡ ਦੇ ਵਿੱਚ, ਜੇ ਜਿਹੜੀ ਲਾਸਟ ਵੋਟ ਆ ਬਾਰਾਂ ਗਿਆਰਾਂ ਸੌ ਨੜਿਨਵੇਂ, ਉਹ ਲੋਕਾਂ ਤੋਂ ਬਾਅਦ ਇਹਨਾਂ ਦੀ ਵੋਟ ਆਉਂਦੀ ਆ। ਪਰ ਇਹ ਲੋਕ ਨਾ ਉੱਥੇ ਜਿਵੇਂ ਕਹਿੰਦੇ ਆ ਵੀ ਆਪਣੇ ਆਪ ਨੂੰ ਬਦਮਾਸ਼ ਗੁੰਡੇ ਚੱਕ ਕੇ ਚਾਰ ਪੰਜ ਨਾਲ ਅੰਦਰ ਲੈ ਕੇ ਹੋਰ ਮੁੰਡੇ ਨਾਲ ਜਾ ਕੇ ਉਹਨਾਂ ਦੇ ਸਪੀਕਰ ਜਾ ਕੇ ਬੰਦ ਕਰਾਉਂਦੇ ਨੇ। ਦੱਸੋ ਮੈਨੂੰ ਕਿਹੜੀ ਜਗ੍ਹਾ ਤੇ ਲਿਖਿਆ ਹੋਇਆ? ਇਹ ਬੇਵਕੂਫ ਆਪਣਾ ਇਤਿਹਾਸ ਪੜ੍ਹ ਲੈਣ। ਬਾਬੇ ਨਾਨਕ ਦੇ ਨਾਲ ਭਾਈ ਮਰਦਾਨਾ ਰਹਿੰਦਾ ਹੁੰਦਾ ਸੀਗਾ। ਭਾਈ ਮਰਦਾਨਾ ਆਪਾਂ ਨੂੰ ਪਤਾ ਵੀ ਕਿਹੜੀ ਕੌਮ ਦੇ ਵਿੱਚੋਂ ਤੇ ਕਿਹੜੇ ਧਰਮ ਦੇ ਵਿੱਚੋਂ ਸੀਗਾ। ਬਾਬੇ ਨਾਨਕ ਨੇ ਇੱਥੇ ਤੱਕ ਵੀ ਉਹ ਬੰਦੇ ਦਾ ਧਰਮ ਤੱਕ ਵੀ ਆਪਣੇ ਸਿੱਖੀ ਦੇ ਵਿੱਚ ਨਹੀਂ ਲੈ ਕੇ ਆਂਦਾ ਹੈਗਾ। ਤੁਸੀਂ ਕਿੱਥੇ ਬਣੇ ਫਿਰਦੇ ਹੋ, ਕਿਹੜੇ ਹਾਲਾਤਾਂ 'ਚ ਕਿੱਥੇ ਖੜੇ ਹੋ ਤੁਸੀਂ ਅੱਜ? ਇਹ ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਮੈਂ ਬਹੁਤ ਵਾਰ ਵੀਡੀਓ ਪਾ ਪਾ ਕੇ ਅਸੀਂ ਬੋਲੇ ਹੋਏ ਆ, ਹਰੇਕ ਸਾਲ ਤੁਹਾਡੇ ਇਹੀ ਮੌਸਮ ਜਾ ਕੇ ਕੀੜਾ ਉੱਠ ਖੜਦਾ ਵੀ ਜਿਹਦੇ ਵਿੱਚ ਤੁਸੀਂ ਜਾ ਕੇ ਲੋਕਾਂ ਦੇ ਘਰੇ ਜਾ ਕੇ ਵੜ ਜਾਂਦੇ ਹੋ। ਪਿਛਲੀ ਵਾਰ ਉੱਥੇ ਕਿਤੇ ਲੱਗੇ ਹੋਏ ਸੀਗੇ, ਟੈਂਟ ਲੱਗੇ ਹੋਏ ਸੀਗੇ, ਟੈਂਟਾਂ ਦੇ ਵਿੱਚ ਉੱਥੇ ਬੁੜੀਆਂ ਵਿੱਚ ਮਤਲਬ ਜਾਣੀ ਕਿ ਨੱਚਣ ਲੱਗੀਆਂ ਸੀਗੀਆਂ ਵੀ ਭਾਈ ਸਾਡੇ ਯਿਸੂ ਦਾ ਅੱਜ ਉਹ ਆ ਤਿਉਹਾਰ ਆ ਸਾਡਾ, ਇਹ ਉੱਥੇ ਜਾ ਕੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ। ਤੁਸੀਂ ਆਪਣਾ ਅਲੱਗ ਕਰ ਲਓ। ਫਿਰ ਕਈ ਭੇਡ ਦੇਖੋ ਤੁਸੀਂ ਹੋਰ ਕੀ ਕਰ ਰਹੇ ਨੇ, ਪਖੰਡ ਦੇਖੋ ਕਿਵੇਂ ਕਰ ਰਹੇ ਨੇ। ਜਿਹੜੀ ਸਰਸਾ ਨਦੀ ਵਿੱਚ ਗੁਰੂ ਸਾਹਿਬ ਦਾ ਵਿਛੋੜਾ, ਆਪਣੇ ਪਰਿਵਾਰ ਦਾ ਵਿਛੋੜਾ ਸੀ ਨਾ, ਉਹਦੇ ਵਿੱਚ ਹੀ ਟਰਾਲੀਆਂ ਲੈ ਕੇ ਨਿਕਲਦੇ ਨੇ। ਇਹ ਟਰਾਲੀਆਂ ਲੈ ਕੇ ਨਿਕਲਦੇ ਨੇ ਮਗਰ ਸੰਗਤ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੱਦਣ ਨਦੀ ਚੜ੍ਹੀ ਹੁੰਦੀ ਹੈ ਨਾ, ਤੁਸੀਂ ਜਿਹੜੀ ਐਕਟਿੰਗ ਕਰਦੇ ਹੋ ਨਾ, ਇਹ ਐਕਟਿੰਗ ਇਹ ਜਮ੍ਹਾਂ ਤੁਹਾਡੀ ਜ਼ੀਰੋ ਪਰਸੈਂਟ ਹੈ। ਆਪਣਾ ਜਲੂਸ ਕੱਢ ਰਹੇ ਹੋ ਤੁਸੀਂ, ਆਪਣੇ ਧਰਮ ਦਾ ਜਲੂਸ ਕੱਢ ਰਹੇ ਹੋ। ਤੁਹਾਨੂੰ ਪੰਜਾਬ ਦੇ ਵਿੱਚ ਇਕੱਲੇ ਤੁਸੀਂ ਹੀ ਇਕੱਲੇ ਰਹਿ ਗਏ ਆ, ਸੀਰੋ ਢਿੱਲੋਂ ਵਰਗੇ ਰਹਿ ਗਏ ਵੀ ਜਿਨ੍ਹਾਂ ਨੂੰ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਣ ਦਾ ਪਤਾ, ਜਾਂ ਇਹਨਾਂ ਨੂੰ ਪਤਾ ਵੀ ਅਸੀਂ ਯਿਸੂ ਮਸੀਹ ਦੀਆਂ ਜਿਹੜੀਆਂ ਮਤਲਬ ਆਹ ਜਿਹੜੇ ਡੇਰੇ ਖੋਲੇ ਹੋਏ ਨੇ, ਜਿਹੜੇ ਡੇਰੇ ਖੋਲੇ ਹੋਏ ਨੇ ਆਹ ਆਪਣੇ, ਕਦੇ ਜਾ ਕੇ ਬਿਆਸ ਤੁਸੀਂ ਬਣੇ ਹੋ?
ਆ ਖੁਦ ਸਿਮਰਜੀਤ ਮਾਨ ਡੇਰਿਆਂ ਉੱਤੇ ਜਾਂਦਾ, ਸੁਖਪਾਲ ਸਿੰਘ ਖਹਿਰਾ ਜਿਹਦੇ ਨਾਲ ਤੁਸੀਂ ਫਿਰਦੇ ਹੁੰਦੇ ਹੋ ਗੇੜੇ ਕੱਢਦੇ, ਇਹ ਸਾਰੇ ਡੇਰਿਆਂ ਵਾਲੇ ਨੇ ਇਹ। ਇਹਨਾਂ ਨੂੰ ਤੁਸੀਂ ਕਿਉਂ ਨਹੀਂ ਰੋਕਦੇ? ਜਦ ਪ੍ਰਚਾਰ ਚੱਲਦਾ, ਰਾਧਾ ਸੁਆਮੀ ਬੈਠੇ ਪ੍ਰਚਾਰ ਕਰਦੇ ਹੁੰਦੇ ਨੇ, ਤੁਸੀਂ ਉੱਥੇ ਕਿਉਂ ਨਹੀਂ ਵੜਦੇ ਜਾ ਕੇ? ਆ ਨਾਰਮਲ ਜਿਹੜੇ ਪਿੰਡਾਂ ਦੇ ਵਿੱਚ ਟੈਂਟ ਲੱਗੇ ਨੇ ਨਾ, ਜਿਵੇਂ ਕਹਿੰਦੇ ਵੀ ਇੱਕ ਛੋਟੇ ਘਰ ਜਾਂ ਇੱਕ ਮਤਲਬ ਇਹਨੂੰ ਪਤਾ ਵੀ ਸਾਡਾ ਇੱਥੇ ਜ਼ੋਰ ਚੱਲ ਜਾਣਾ, ਸਾਡਾ ਇੱਥੇ ਜ਼ੋਰ ਚੱਲ ਜਾਣਾ, ਅਸੀਂ ਇਹਨਾਂ ਨੂੰ ਦਬਾ ਲੈਣਾ, ਆਪਣੇ ਬੰਦ ਕਰਾਉਣਗੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਖਾਲਿਸਤਾਨ ਦੇ ਵਿੱਚ ਵੀ ਭਾਈ ਸਾਰੇ ਧਰਮਾਂ ਦੇ ਲੋਕ ਰਹਿ ਸਕਦੇ ਨੇ, ਪ੍ਰਵਾਸੀ ਵੀ ਰਹਿ ਸਕਦੇ ਨੇ, ਹਰੇਕ ਧਰਮ ਦੇ ਹਰੇਕ ਜਾਤ ਦੇ ਲੋਕ ਉੱਥੇ ਰਹਿ ਸਕਦੇ ਨੇ, ਤੇ ਫਿਰ ਤੈਨੂੰ ਉਹਨਾਂ ਦੇ ਜਿਹੜੇ ਤਿਉਹਾਰ ਨੇ, ਉਹ ਚਾਹੇ ਹਿੰਦੂਆਂ ਦਾ ਤਿਉਹਾਰ ਹੋਵੇ, ਚਾਹੇ ਮਤਲਬ ਈਸਾਈਆਂ ਦਾ ਤਿਉਹਾਰ ਹੋਵੇ, ਚਾਹੇ ਮੁਸਲਮਾਨਾਂ ਦਾ ਹੋਵੇ, ਚਾਹੇ ਆਪਣੇ ਸਿੱਖਾਂ ਦਾ ਤਾਂ ਹੈਗਾ ਹੈਗਾ, ਇਹ ਉਹਨਾਂ ਦੇ ਨਾਲ ਤੁਹਾਨੂੰ ਮਨਾਉਣੇ ਪੈਣੇ ਨੇ। ਹਾਂ, ਤੁਹਾਨੂੰ ਜੇ ਅਫਸੋਸ ਆ, ਆਪਾਂ ਮੰਨਦੇ ਆ ਵੀ ਅਸੀਂ ਤਾਂ, ਮੈਂ ਤਾਂ ਤਕਰੀਬਨ ਕਹਿੰਦਾ, ਮੈਂ ਕੱਲ ਵੀ ਗੱਲ ਕਹੀ ਸੀ ਇਹ ਵੀ ਭਾਈ ਜੋ ਸਿੱਖ ਇਤਿਹਾਸ ਦੀ ਜਿਹੜੀ ਹਿਸਟਰੀ ਆ ਨਾ, ਇਹ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਹਰੇਕ ਦਿਨ ਹੀ ਸਿੱਖਾਂ ਨੇ ਆਪਣਾ ਕੌਮ ਨੂੰ ਦਿੱਤਾ, ਪਰ ਇਹਨਾਂ ਨੂੰ ਮਗਰਲੇ ਦਿਨ ਯਾਦ ਆ ਜਾਂਦੇ ਨੇ ਜੇ ਅਸੀਂ ਮਗਰਲੇ ਦਿਨਾਂ ਵਿੱਚ ਦੇਖੋ। ਇੱਕ ਹੋਰ ਚੀਜ਼ ਸੁਣੋ, ਵੀਹ ਦਸੰਬਰ ਤੋਂ ਲੈ ਕੇ ਸਤਾਈ ਤੱਕ ਜਾਣੀ ਕਿ ਮਤਲਬ ਆਪਣੇ ਜੋ ਆਪਾਂ ਦੁੱਖ ਮਨਾਉਂਦੇ ਆ ਵੀ ਆਪਣਾ ਪਰਿਵਾਰ ਗੁਰੂ ਸਾਹਿਬ ਦਾ ਵਿਛੜਿਆ ਸੀਗਾ, ਅਠਾਈ, ਉਨੱਤੀ, ਤੀਹ, ਇਕੱਤੀ ਦੇ ਬਾਅਦ ਆਪਾਂ ਨਵੇਂ ਸਾਲ ਦੀਆਂ ਕਰਦੇ ਆ ਤਿਆਰੀਆਂ ਵੀ ਨਵੇਂ ਸਾਲ ਦਾ ਆਪਾਂ ਸੈਲੀਬ੍ਰੇਸ਼ਨ ਕਰਨਾ ਕਿੱਥੇ ਆ। ਇਹ ਆਪਣਾ ਇਤਿਹਾਸ ਹੈ, ਦੇਖ ਲਓ। ਜਿਨ੍ਹਾਂ ਦੇ ਘਰੇ ਕਹਿੰਦੇ ਮਰਗ ਜਾਂ ਕੋਈ ਉਨੀ ਕੀ ਗੱਲ ਹੋਈ ਹੁੰਦੀ ਆ, ਉਹ ਤਾਂ ਸਾਰੀ ਜ਼ਿੰਦਗੀ ਬੈਠੇ ਕੋਸਦੇ ਰਹਿੰਦੇ ਨੇ ਵੀ ਸਾਡਾ ਹਰ ਬੰਦਾ ਚਲੇ ਗਿਆ। ਇਹ ਪਹਿਲੇ ਵੀਹ ਪੱਚੀ ਦਿਨ ਉਹ ਕਰ ਲੈਂਦੇ ਨੇ ਹੇਠ ਉੱਤਾ। ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਕਈ ਵਾਰ ਹੁਕਮ ਆ ਜਾਂਦਾ ਹੁੰਦਾ ਵੀ ਭਾਈ ਥੱਲੇ ਭੂੰਜੇ ਪਵੋ, ਸਾਦਾ ਖਾਓ, ਸਾਦਾ ਪੀਓ, ਸਾਦਾ ਪਹਿਰਾਵਾ ਕਰੋ। ਕਿਉਂ ਵੀ ਆਹ ਦਿਨਾਂ ਚ ਕਾਤੇ ਇੱਕ ਕੱਲ ਭੇੜ ਲੱਗੀ ਸੀ, ਚੈਨਲ ਚਲਾਉਂਦੀ ਆ, ਕਹਿੰਦਾ ਵੀ ਮੈਂ ਆਹ ਦਿਨਾਂ ਦੇ ਵਿੱਚ ਆ ਕੇ ਵੀ ਥੱਲੇ ਭੂੰਜੇ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਨਾਲ ਲੈ ਕੇ ਪੈਣਾ। ਭੇੜ ਬੈਠੀ ਕਿੱਥੇ ਆ? ਯੂਰਪ ਦੇ ਵਿੱਚ। ਹੁਣ ਜਿਹੜੇ ਯੂਰਪ ਦੇ ਘਰ ਜਿਹੜੇ ਬਣੇ ਹੋਏ ਨੇ ਨਾ, ਥੱਲੇ ਕਈ ਜਿਹੜੇ ਨਵੇਂ ਘਰ ਨੇ ਜਾਂ ਮੰਨ ਲਓ ਪੁਰਾਣੇ ਘਰ ਕੋਈ ਵੀ, ਜਾਣੀ ਕਿ ਇੱਥੇ ਫਰਸ਼ ਦੇ ਵਿੱਚ ਹੀਟ ਲੱਗੀ ਹੋਈ ਆ। ਜੇ ਗੁਰੂ ਸਾਹਿਬ ਨੂੰ ਤੁਸੀਂ ਮੰਨਦੇ ਹੋ ਵੀ ਭਾਈ ਅਸੀਂ ਗੁਰੂ ਸਾਹਿਬ ਦੇ ਲਈ ਆਹ ਜਾਣੀ ਕਿ ਆਹ ਹਫ਼ਤੇ ਜਾਂ ਮੰਨ ਲਓ ਵੀ ਜਾਣੀ ਕਿ ਇਹ ਦਿਨਾਂ ਵਿੱਚ ਅਸੀਂ ਮਤਲਬ ਕੋਈ ਇਦਾਂ ਦਾ ਕੰਮ ਕਰਨਾ ਵੀ ਜਿਹੜਾ ਮਤਲਬ ਉਹਨਾਂ ਨੂੰ ਚੰਗੇ ਤਰੀਕੇ ਨਾਲ ਯਾਦ ਕਰ ਸਕੇ, ਚਲੋ ਫਿਰ ਬਾਹਰ ਪਾਓ, ਆ ਜਾਓ ਲੈ ਕੇ ਆਪਣੇ ਜਵਾਕਾਂ ਨੂੰ। ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਮਾਤਾ ਗੁਜਰੀ ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਲਈ ਬੈਠੀ ਸੀ ਨਾ ਉੱਥੇ, ਕਹਿੰਦੇ ਨਾ ਤਾਂ ਉਹਨਾਂ ਦੇ ਉੱਤੇ ਕੁਝ ਲੈਣ ਨੂੰ ਸੀਗਾ, ਕਦੇ ਬੈਠੋ ਕਦੇ ਬਾਹਰ ਠੰਡੇ ਫਰਸ਼ ਦੇ ਉੱਤੇ, ਤੁਹਾਨੂੰ ਪਤਾ ਲੱਗੇ। ਇਹ ਤੁਹਾਡੇ ਸਾਰੇ ਪਖੰਡ ਨੇ ਇਹ। ਆਹ ਦੋ ਹਫ਼ਤੇ ਕਰੋਗੇ ਤੁਸੀਂ, ਹਫ਼ਤਾ ਪੂਰਾ ਗੱਡਵੇਂ, ਹਫ਼ਤੇ ਬਾਅਦ ਫਿਰ ਨਵੇਂ ਸਾਲ ਦੀ ਤਿਆਰੀਆਂ ਕਰ ਲਓ, ਫਿਰ ਗਾਹਾਂ ਲੋਹੜੀ ਆ ਗਈ ਉਹਦੀਆਂ ਤਿਆਰੀਆਂ ਕਰ ਲਓ।
ਇਹ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਿਆ ਨਾ, ਇਹ ਇੱਕ ਸੱਚਾਈ ਆ, ਇੱਕ ਸੱਚਾਈ ਆ। ਆਪਣੇ ਲੋਕਾਂ ਦਾ ਦਿਮਾਗ ਜਿਹੜਾ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਨਵਾਂ ਯੂਥ ਆ, ਤੁਸੀਂ ਦੇਖ ਲਓ, ਕਦੇ ਤੁਸੀਂ ਚੀਜ਼ ਕੰਟਰੋਲ ਕੀਤੀ ਹੋਣੀ, ਦੇਖੀ ਹੋਣੀ ਆ ਆਪਣੇ, ਮਤਲਬ ਯਾਨੀ ਕਿ ਵੀ ਤੁਸੀਂ ਇਹ ਚੀਜ਼ ਬਹੁਤ ਨਜ਼ਦੀਕੋਂ ਦੇਖਿਓ ਕਿ ਤੁਸੀਂ ਉੱਥੇ ਗਰਾਊਂਡ ਲੈਵਲ ਦੇ ਉੱਤੇ ਰਹਿੰਦੇ ਹੋ। ਜਿਹੜੇ ਨਵਾਂ ਯੂਥ ਆ, ਉਹ ਤਾਂ ਭੱਜਿਆ ਫਿਰਦਾ, ਜਿਵੇਂ ਮੰਨ ਲਓ ਜਾਣੀ ਕਿ ਭਾਨੇ ਲੱਖੇ ਜਾਂ ਇੱਧਰ ਆਪਣੇ ਸਮਾਜ ਸੇਵੀਆਂ ਦੇ ਮਗਰ ਜੀ, ਭਾਈ ਜਿਹੜਾ ਕੁਛ ਇਹ ਕਹਿਣਗੇ ਉਹੀ ਕੁਛ ਹੋਊਗਾ। ਇਹ ਮੈਂ ਸਾਰੇ ਨਹੀਂ ਕਹਿ ਰਿਹਾ, ਕੁਛ ਕੁ ਪਰਸੈਂਟ ਲੋਕ ਨੇ। ਹੁਣ ਲੱਖੇ ਨੂੰ ਸਿਰਫ ਇਕੱਲਾ ਮਾਨਸਾ ਮਾਨਸਾ ਵਿੱਚ ਹੈ, ਇਹਦੇ ਲਈ ਪੰਜਾਬ ਸਿਰਫ ਇਕੱਲਾ ਮਾਨਸਾ ਆ। ਜੇ ਇੱਧਰ ਜਲੰਧਰ ਵੱਲ ਨੂੰ ਜਾ ਕੇ ਦਿਖਾਵੇ ਮੈਨੂੰ ਕਦੇ, ਉੱਥੇ ਲੋਕਾਂ ਨੂੰ ਇਕੱਠਾ ਕਰਕੇ ਦਿਖਾਵੇ, ਉੱਥੇ ਤਾਂ ਲੋਕ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਵੀ ਜ਼ਿੰਦਗੀ ਦੁਨੀਆਦਾਰੀ ਕੀ ਚੀਜ਼ ਆ, ਜ਼ਿੰਦਗੀ ਕੀ ਚੀਜ਼ ਆ, ਕਿਵੇਂ ਤੁਰਨਾ। ਉਹ ਆਪਣੇ ਆਪ ਮਿਹਨਤ ਕਰ ਮਿਹਨਤਕਸ਼ ਲੋਕ ਨੇ ਉਹ। ਤੇ ਇਹਨਾਂ ਵੱਲ ਜਿੰਨੇ ਵੀ ਬੰਦੇ ਹੋਣਗੇ, ਦੇਖੋ ਕਦੇ ਕਰ ਲਿਓ ਚੈੱਕ ਇਹ ਵੀ ਲੈ। ਇੱਕ ਤੁਹਾਨੂੰ ਮੈਂ ਹੋਰ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਜਿੰਨੇ ਵੀ ਸਮਾਜ ਸੇਵੀ ਨੇ ਸਾਰੇ ਮਾਨਸਾ ਦੇ ਨੇ। ਚੱਕ ਲਿਓ ਮੈਨੂੰ ਕਦੇ ਕਦੇ ਹੋਰ ਤਾਂ ਬਾਬੇ ਵਿੱਚੋਂ ਸਮਾਜ ਸੇਵੀ ਉੱਠਿਆ ਹੋਵੇ, ਜਿਹੜੇ ਵੀਡੀਓ ਬਣਾ ਬਣਾ ਕੇ ਲੋਕਾਂ ਨੂੰ ਦੱਸਦੇ ਨੇ। ਝੋਟਾ ਹੈ, ਜਗਦੀਪ ਰੰਧਾਵਾ ਮਾਨ ਬਠਿੰਡੇ ਵਾਲਾ, lakha ਭਾਨਾ, ਆ ਪੰਜ ਛੇ ਹੋਰ ਫਿਰਦੇ ਨੇ, ਸਾਰੇ ਉੱਥੇ ਦੇ ਨੇ ਮਾਨਸੇ ਦੇ। ਤੇ ਇਹਨਾਂ ਨੂੰ ਪੰਜਾਬ ਦਾ ਦਰਦ ਬਹੁਤ ਆ। ਇਹ ਜਾ ਜਾ ਕੇ ਲੋਕਾਂ ਦੇ ਜਿਹੜੇ ਮਤਲਬ ਜਾਣੀ ਕਿ ਵੀ ਹੁਣ ਇਸ ਟਾਈਮ ਦੇ ਵਿੱਚ ਯੀਸ਼ੂ ਮਸੀਹ ਦਾ ਮਨਾਉਂਦੇ ਨੇ, ਉੱਥੇ ਉਹਨਾਂ ਨੂੰ ਜਾ ਜਾ ਕੇ ਬੰਦ ਕਰਦੇ ਨੇ। ਇੱਕ ਚੀਜ਼ ਹੋਰ ਦੇਖੋ, ਨਾਲ ਸੀਰਾ ਢਿੱਲੋਂ ਦੋ ਤਿੰਨ ਨਿਹੰਗ ਸਿੰਘ ਲਈ ਫਿਰਦਾ ਨਾਲ। ਅਸੀਂ ਬੜੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨਾਲ ਗੱਲ ਹੋ ਜਾਵੇ ਕਿਸੇ ਤਰੀਕੇ ਨਾਲ, ਪਰ ਉਹਨਾਂ ਦਾ ਫੋਨ ਨੰਬਰ ਨਹੀਂ ਸਾਨੂੰ ਮਿਲਦਾ। ਜੇ ਕਿਸੇ ਬਾਈ ਕੋਲ ਹੈਗਾ ਨਾ, ਜੇ ਕੋਈ ਬੰਦਾ ਕੋਈ ਜਾਣਦਾ, ਉਹ ਨੰਬਰ ਸਾਨੂੰ ਜ਼ਰੂਰ ਭੇਜਿਓ। ਗੱਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਪੁੱਛਣ ਦੀ ਵੀ ਤੁਸੀਂ ਕਿਹੜੇ ਵੇਸ ਤੇ ਇਹਨਾਂ ਨਾਲ ਫਿਰਦੇ ਹੋ, ਵੀ ਇਹ ਜਿਹਾ ਸੀਰਾ ਢਿੱਲੋਂ ਕੀ ਕਰ ਰਿਹਾ ਵੀ ਜਿਹੜਾ ਤੁਹਾਨੂੰ ਪਸੰਦ ਬੜਾ ਆ ਰਿਹਾ। ਜੇ ਕਰਦੇ ਨੇ ਨਸ਼ੇ ਦੀ ਗੱਲ, ਕੀ ਸੀਰਾ ਢਿੱਲੋਂ ਨੇ ਆਪਣੇ ਪਿੰਡ ਦੇ ਵਿੱਚੋਂ ਨਸ਼ਾ ਬੰਦ ਕਰਾਤਾ? ਆਪਾਂ ਦੋ ਤਿੰਨ ਹਫ਼ਤੇ ਪਹਿਲਾਂ ਉਹਦੇ ਪਿੰਡ ਦਾ ਮੁੰਡਾ ਹਿਸਟਰੀ ਦੱਸਣ ਲੱਗਿਆ ਸੀ ਇਹਦੀ। ਇਹ ਜਿਹੜਾ ਤੁਸੀਂ ਨਾ ਮੂਰਖਮੱਤੀ ਵਾਲੀ ਗੱਲਾਂ ਕਰਦੇ ਹੋ ਨਾ, ਲੋਕ ਨਾ ਦਿਮਾਗ ਤੁਹਾਡਾ ਇੰਨਾ ਖਰਾਬ ਹੋਇਆ ਹੋਇਆ, ਜਾ ਕੇ ਤੁਸੀਂ ਕਿਸੇ ਦੇ ਧਰਮ ਵਿੱਚ ਵੜ ਜਾਂਦੇ ਹੋ ਵੀ ਹਾਂ ਜੀ ਏਕਣ ਬੰਦ ਕਰੋ ਜੀ, ਉਹ ਕਰੋ। ਜੇ ਬੰਦ ਕਰਾਉਣੇ ਆ ਪੰਜਾਬ ਦੇ ਵਿੱਚ, ਜੇ ਖਾਲਿਸਤਾਨ ਦੇ ਨਾਰੇ ਲਾਉਣੇ ਤਾਂ ਡੇਰਾ ਵੱਲ ਨੂੰ ਹੋ ਲੋ, ਡੇਰਿਆਂ ਦੀ ਗੱਲ ਕਰੋ ਪੰਜਾਬ ਦੇ ਵਿੱਚੋਂ, ਡੇਰਾ ਬਾਦ ਬੰਦ ਕਰੋ। ਜਿੰਨਾ ਘਾਣ ਨਾ ਸੁਣ ਲਓ, ਇਹ ਜਮੈ ਸੁਣ ਬਿਲਕੁਲ ਸੱਚੀ ਤੇ ਜਿਵੇਂ ਕਹਿੰਦੇ ਵੀ ਸਾਫ਼ ਸੁਥਰੀ ਗੱਲ ਹੈ, ਜਿੰਨਾ ਘਾਣ ਪੰਜਾਬ ਦੇ ਵਿੱਚ ਡੇਰੇ ਵਾਲਿਆਂ ਨੇ ਕੀਤਾ ਨਾ, ਹੋਰ ਕਿਸੇ ਨੇ ਨਹੀਂ ਕੀਤਾ ਹੈਗਾ। ਕਦੇ ਲਾ ਲਿਓ ਅੰਦਾਜ਼ਾ।
ਇਹ ਇੱਕ ਚੀਜ਼ ਜੇ ਆਪਾਂ ਦੇਖਾਂਗੇ ਨਾ ਪ੍ਰੈਕਟੀਕਲ, ਅਸਲ ਸਾਡੀ ਤਾਂ ਗੱਲ ਹੋ ਚੁੱਕੀ ਹੈ ਡੇਰੇ ਵਾਲਿਆਂ ਨਾਲ, ਜੇ ਅਸੀਂ ਗੱਲ ਕਰਦੇ ਨਾ ਉਹਨਾਂ ਨਾਲ, ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ 'ਚ ਇਹੋ ਜਿਹੀ ਕਿਹੜੀ ਚੀਜ਼ ਆ ਵੀ ਜਿਹੜੇ ਸਾਡੇ ਬੰਦੇ ਪੰਜਾਬ ਦੇ ਵਿੱਚ ਵੀ ਮਤਲਬ ਚੰਗੇ ਭਲੇ ਸਿੱਖ, ਸਿਰਾਂ ਤੇ ਪੱਗਾਂ, ਕਈ ਤਾਂ ਅੰਮ੍ਰਿਤ ਛਕੇ ਹੋਏ ਨੇ ਜਿਹਨਾਂ ਦੇ ਭਾਈ, ਉਹ ਵੀ ਉਧਰ ਨੂੰ ਤੁਰ ਪਏ, ਵੀ ਤੁਹਾਡੇ 'ਚ ਇਹੋ ਜਿਹੀ ਕਿਹੜੀ ਚੀਜ਼ ਆ? ਸਾਨੂੰ ਉਹਨਾਂ ਨੇ ਆਪਣੇ ਬੈਨੀਫਿਟ ਦੱਸੇ। ਉਹ ਬੈਨੀਫਿਟ ਕੀ ਸੀਗੇ? ਕਹਿੰਦੇ ਜੀ ਸਾਡੇ ਜਿਹੜੇ ਮਤਲਬ ਜਾਣੀ ਕਿ ਰਾਧਾ ਸੁਆਮੀ ਨੇ ਜਾਂ ਮੰਨ ਲਓ ਵੀ ਜਾਣੀ ਕਿ ਬਿਆਸ ਦੇ ਵਿੱਚ ਕੁਝ ਵੀ ਲਾ ਲਓ, ਅਸੀਂ ਉਹਨਾਂ ਨੂੰ ਸਹੂਲਤਾਂ ਦਿੰਨੇ ਆ, ਹਸਪਤਾਲ ਅੰਦਰ ਜਵਾਕਾਂ ਦੀ ਪੜ੍ਹਾਈ ਆ, ਜਿਹੜੇ ਉੱਥੇ ਸੇਵਾ ਕਰਦੇ ਨੇ ਉਹਨਾਂ ਲਈ ਵਧੀਆ ਵੈਲਫੇਅਰ ਦੀਆਂ ਸਕੀਮਾਂ ਨੇ ਅੰਦਰਲੀਆਂ। ਉਹ ਕੌਣ ਦੇ ਰਿਹਾ? ਉਹ ਰਾਧਾ ਸੁਆਮੀ ਡੇਰੇ ਵਾਲੇ। ਉਧਰ ਨੂੰ ਕਿਉਂ ਲੋਕ ਭੱਜਦੇ ਨੇ? ਕਿਉਂਕਿ ਇੱਧਰ ਜਿਹੜੇ ਆਪਣੇ ਹਨਾ, ਜੇ ਘਰ ਦੇ ਵਿੱਚ ਮੈਂ ਦਸ ਜੀ ਕਹਿ ਦਿੰਦਾ, ਚਲੋ ਦਸ ਜੀ ਦੀ ਐਗਜ਼ਾਮਪਲ ਆਪਾਂ ਲੈ ਲੈਂਦੇ ਹਾਂ, ਜੇ ਘਰ ਦੇ ਵਿੱਚ ਦਸ ਬੰਦੇ ਨੇ ਨਾ, ਤੇ ਦਸਾਂ ਦੇ ਦਸੇ ਪ੍ਰਧਾਨ ਬਣਨ ਨੂੰ ਫਿਰਦੇ ਨੇ, ਤੇ ਦਸਾਂ ਦੀ ਅਲੱਗ-ਅਲੱਗ ਆਪਣੀ ਆਪਣੀ ਧਾਰਾ। ਕਿਹਦੀ ਮੰਨੀਏ, ਕਿਹਦੀ ਸੁਣੀਏ? ਜੇ ਜਥੇਦਾਰਾਂ ਸਾਹਿਬ, ਜਥੇਦਾਰਾਂ ਦੀ ਗੱਲ ਕਰਦੇ ਹਾਂ ਆਪਾਂ, ਅਕਾਲ ਤਖਤ ਸਾਹਿਬ ਦੇ ਭਾਈ, ਅਸੀਂ ਇਹਨਾਂ ਦੀ ਮੰਨਣੀ, ਇਹਨਾਂ ਦੀ ਸੁਣਨੀ ਆ। ਆ ਉਹਨਾਂ ਦੇ ਤਾਂ ਆਪ ਵਿਚਾਰਿਆਂ ਦੇ ਮਾੜੇ ਦਿਨ ਚੱਲਦੇ ਨੇ, ਤੁਸੀਂ ਆਪ ਦੇਖ ਲਓ ਇਹ ਹਾਲਾਤ ਨੇ। ਆਹ ਗੱਲ ਕਰਨੀ ਸੀ ਬਾਈ ਗੁਰਜਿੰਦਰ ਨੇ ਕੱਲ, ਕੱਲ ਜਦ ਐਡ ਹੁੰਦਾ ਸੀਗਾ, ਕਿਉਂਕਿ ਮੇਰੀ ਜਿਹੜੀ ਲਾਈਵ ਦੇ ਵਿੱਚ ਆ ਗੁਰਜਿੰਦਰ, ਮੈਂ ਤੈਨੂੰ ਦੱਸਦਾ ਬਾਈ, ਪ੍ਰੋਬਲਮ ਆਉਂਦੀ ਆ ਬਹੁਤ। ਮੈਂ ਬਾਅਦ ਚ ਤੈਨੂੰ ਸਕਰੀਨਸ਼ਾਟ ਭੇਜੂੰਗਾ, ਮੈਂ ਕੁਛ ਕੁ ਸਕਰੀਨਸ਼ਾਟ ਮੈਂ ਉਹਨੂੰ ਭੇਜੇ ਨੇ ਜਿਹੜੇ ਮਤਲਬ ਜਾਣੀ ਕਿ ਵੀ ਜਿਹੜੇ ਫੇਸਬੁੱਕ ਵਾਲੇ ਨੇ, ਮੈਂ ਵੀ ਭਾਈ ਇਹਦਾ ਚੀਜ਼ ਦਾ ਹੱਲ ਕਰੋ। ਹੱਲ ਕੀ ਆ? ਰਿਪੋਰਟਾਂ ਬਹੁਤ ਜ਼ਿਆਦਾ ਵੱਜਦੀਆਂ ਨੇ ਯਾਰ ਹਰੇਕ ਚੀਜ਼ ਦੇ ਉੱਤੇ। ਇਹੋ ਜਿਹਾ ਕੀ ਕਹਿ ਦਿੰਦਾ ਮੈਂ, ਕੋਈ ਲਾਈਵ ਪਾ ਕੇ ਹਟੀ ਦੀ ਸਾਲੀ ਉਹ ਫਰੀਜ਼ ਹੋ ਜਾਂਦੀ ਉਸੇ ਟਾਈਮ। ਇਹ ਆਪਣੇ ਲੋਕਾਂ ਦੇ ਹਾਲਾਤ ਨੇ, ਦੇਖ ਲਓ। ਫੇਰ ਇਹ ਕਹਿੰਦੇ ਨੇ ਜੀ ਅਸੀਂ ਗਲਤ ਬੋਲਦੇ ਆ, ਜੇ ਮਤਲਬ ਅਸੀਂ ਝੂਠ ਬੋਲਦੇ ਆ, ਜੇ ਅਸੀਂ ਗਲਤ ਤੇ ਝੂਠ ਬੋਲਦੇ ਆ ਤਾਂ ਸਾਨੂੰ ਝੂਠੇ ਕਰ ਦੋ ਲੋਕਾਂ ਦੇ ਸਾਹਮਣੇ ਆ ਕੇ, ਗੱਲ ਖਤਮ ਹੋ ਜਾਣੀ ਆ। ਤੁਸੀਂ ਜਿਹੜੇ ਹਰਕਤਾਂ ਟੁੱਚੀਆਂ ਹਰਕਤਾਂ ਕਰਦੇ ਹੋ ਆ, ਕਦੇ ਰਿਪੋਰਟਾਂ ਮਾਰਤੀਆਂ ਲਾਈਵ ਦੇ ਉੱਤੇ, ਕਦੇ ਕੁਛ ਆਹ ਕਰਤਾ, ਕਦੇ ਦੱਸੋ ਮੈਂ ਇਹ 'ਚ ਕੋਈ ਮਾੜੀ ਗੱਲ ਕਹੀ ਆ? ਮੈਂ ਪਖੰਡਵਾਦ ਉੱਤੇ ਉਹੀ ਬੋਲ ਰਹੇ ਸੀ, ਜਾਂ ਜਿਹੜੇ ਬੰਦੇ ਝੂਠ ਬੋਲਦੇ ਉਹਨਾਂ ਤੇ ਬੋਲ ਰਹੇ ਆ ਵੀ ਭਾਈ ਇਹ ਬੰਦੇ ਗੁੰਮਰਾਹ ਕਰ ਰਹੇ ਨੇ ਤੁਹਾਨੂੰ। ਹੈ ਕੋਈ ਇਹ ਤੋਂ ਉੱਤੇ ਕੋਈ ਗੱਲ ਸਾਨੂੰ ਇੱਕ ਵੀ ਦੱਸ ਦਿਓ, ਆ ਕੇ ਸੰਗਤ ਦੇ ਮੂਹਰੇ ਸਾਨੂੰ ਕਰ ਦੋ ਝੂਠੇ ਵੀ ਤੁਸੀਂ ਝੂਠ ਬੋਲੀ ਜਾਂਦੇ ਹੋ। ਹੁਣ ਇਹਨਾਂ ਦੇ ਹਾਲਾਤ ਦੇਖੋ ਕਿਹੋ ਜਿਹੇ ਨੇ। ਮੈਂ ਜਦ ਪਹਿਲਾਂ ਤੁਹਾਨੂੰ ਗੱਲ ਕਹਿ ਕੇ ਜਿਹੜੀ ਕਹਿ ਕੇ ਹਟਿਆ, ਜੋ ਇਤਿਹਾਸ ਦੇ ਵਿੱਚ ਨਾ ਆਪਣੀ ਸਿੱਖ ਕੌਮ ਲਈ ਜਾਂ ਮੰਨ ਲਓ ਵੀ ਜਾਣੀ ਕਿ ਨਾ ਸਿਸਟਮ ਜਿਹੜਾ ਆਪਣਾ ਗੁਰੂ ਸਾਹਿਬ ਨੇ ਆਪਣੇ ਲਈ ਕੀਤਾ, ਉਹ ਆਪਾਂ ਦੇਖੀਏ, ਆਪਾਂ ਦੇਖੀਏ, ਆਪਾਂ ਸੋਚੀਏ। ਜੋ ਬੰਦੇ ਜਿਹੜੇ ਮਤਲਬ ਜਿਹਨਾਂ ਨਾਂ ਪਿੱਛੇ ਸਿੰਘ ਲੱਗਦਾ, ਜਿਹੜੇ ਗੁਰੂ ਸਾਹਿਬ ਨੂੰ ਮੰਨਦੇ ਨੇ, ਆਪਣਾ ਸਿਸਟਮ ਆਪਾਂ ਆਪਣਾ ਹਿਸਾਬ ਕਿਤਾਬ ਕਿਸੇ ਦੂਜੇ ਧਰਮ ਦੇ ਉੱਤੇ ਨਾ ਥੋਪੀਏ, ਕਿਉਂਕਿ ਉਹ ਚ ਆਪਾਂ ਨੂੰ ਪ੍ਰੋਬਲਮ ਇਹ ਆਉਣੀ ਆ ਵੀ ਆਪਣੇ ਤੋਂ ਲੋਕ ਬਹੁਤ ਟੁੱਟ ਰਹੇ ਨੇ।
ਟੁੱਟਣ ਦਾ ਕਾਰਨ ਮੈਂ ਦੱਸ ਕੇ ਹਟਿਆ ਵੀ ਭਾਈ ਡੇਰਾਵਾਦ ਨੂੰ ਕਿਉਂ ਲੋਕ ਭੱਜ ਰਹੇ ਨੇ ਜ਼ਿਆਦਾ। ਇਹਦਾ ਕਾਰਨ ਸਿਰਫ ਇਹੀ ਬਣਦਾ ਕਿਉਂਕਿ ਆਪਣੇ ਲੋਕਾਂ ਨੂੰ ਸਿਰਫ ਇੱਕ ਤਾਂ ਆਪਣੇ ਲੋਕ ਅੱਜ ਦੇ ਟਾਈਮ ਦੇ ਵਿੱਚ ਲੜਨਾ ਨਹੀਂ ਚਾਹੁੰਦੇ। ਹਰੇਕ ਆਪਣੇ ਘਰੇ ਸ਼ਾਂਤੀ ਭਾਲਦਾ ਵੀ ਭਾਈ ਸ਼ਾਂਤੀ ਹੋਵੇ ਸਾਡੇ ਘਰੇ, ਵੀ ਅਸੀਂ ਕਿਸੇ ਪਿੱਛੇ ਕਿਉਂ ਲੜੀਏ। ਜਦ ਤੁਸੀਂ ਪੰਦਰਾਂ ਸੋਲਾਂ ਜਣੇ ਹੈ ਨਾ, ਖਾਸ ਕਰ ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੇ ਸੀਰਾ ਢਿੱਲੋਂ ਨਾਲ ਦੋ ਨਿਹੰਗ ਸਿੰਘ ਫਿਰਦੇ ਨੇ, ਉਹਨਾਂ ਨੂੰ ਇਹ ਗੱਲਾਂ ਮੈਂ ਪੁੱਛਣੀਆਂ ਨੇ ਵੀ ਤੁਸੀਂ ਇਹਨੂੰ ਨਾਲ ਲੈ ਕੇ ਤਾਂ ਤੁਰ ਪੈਂਦੇ ਹੋ, ਕਦੇ ਇਹਨੂੰ ਬੈਠ ਕੇ ਸਮਝਾਇਆ ਤੁਸੀਂ? ਇਹਦੇ ਨਾਲ ਬੈਠ ਕੇ ਗੱਲ ਕੀਤੀ ਹੈ ਤੁਸੀਂ ਵੀ ਭਾਈ ਇਹ ਚੀਜ਼ ਦਾ ਸਾਨੂੰ ਦੱਸ? ਇਹ ਆਪਣੇ ਲੋਕਾਂ ਦੇ ਅੱਜ ਦੇ ਟਾਈਮ ਦੇ ਵਿੱਚ ਹਾਲਾਤ ਹੋਏ ਹੋਏ ਨੇ ਪੰਜਾਬ ਦੇ ਵਿੱਚ, ਤੁਸੀਂ ਦੇਖ ਲਓ ਆਪੇ। ਆ ਜਾ ਵੀਰੇ ਗੁਰਿੰਦਰ, ਮੈਂ ਤੈਨੂੰ ਭੇਜਤੀ ਰਿਕੁਐਸਟ, ਫੇਰ ਦੁਬਾਰਾ ਚ ਐਡ ਕਰ ਲਾ। ਜੇ ਅਸੀਂ ਇਹ ਟੌਪਿਕ ਉੱਤੇ ਬੋਲਦੇ ਆ ਨਾ, ਗੱਲਬਾਤ ਕਰਦੇ ਆ ਜਾਂ ਕਹਿੰਦੇ ਆ ਵੀ ਭਾਈ ਅਸੀਂ ਮੰਨ ਲਓ ਪੰਜਾਬ ਦੇ ਵਿੱਚ ਜੇ ਕੋਈ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੇ ਪੰਜਾਬ ਦੇ ਵਿੱਚ ਲੋਕ ਬੈਠ ਕੇ ਨਾ ਨਹੀਂ ਬੋਲ ਸਕਦੇ, ਅਸੀਂ ਇੱਥੋਂ ਬੋਲ ਕੇ ਬੈਠ ਕੇ ਬੋਲ ਸਕਦੇ ਆ, ਪੰਜਾਬ ਦੇ ਜਾਣੀ ਕਿ ਹਿੱਤ ਦੀ ਗੱਲ ਕਰ ਸਕਦੇ ਆ ਵੀ ਭਾਈ ਅਸਲ ਪੰਜਾਬ ਦੇ ਵਿੱਚ ਆਹ ਲੋਕ ਜਿਹੜੇ ਨਾ ਤੁਹਾਨੂੰ ਗੁੰਮਰਾਹ ਕਰਕੇ ਲਿਜਾ ਰਹੇ ਨੇ। ਹੁਣ ਤੁਸੀਂ ਆਪ ਹੀ ਦੇਖ ਲਓ, ਪੰਜਾਬ ਦੇ ਵਿੱਚ ਤੁਸੀਂ ਕਹਿ ਤਾਂ ਦਿੰਦੇ ਹੋ ਵੀ ਭਾਈ ਸਮਾਜ ਸੇਵੀਆਂ ਨੂੰ ਅਸੀਂ ਕਹਿੰਦੇ, ਜਿਹੜੇ ਬੰਦੇ ਕੰਮ ਕਰਦੇ ਉਹਦੀ ਲੱਤਾਂ ਖਿੱਚਣ ਲੱਗ ਜਾਂਦੇ ਤੁਸੀਂ। ਤੁਸੀਂ ਮੈਨੂੰ ਆਪ ਦੱਸੋ, ਲੱਖੇ ਹੋਣੀ ਆਪਣਾ ਜੁਗਾੜ ਸੈੱਟ ਕਰਕੇ ਜਾ ਕੇ ਦੇਖ ਲਓ ਵੀਡੀਓ ਉਹਦੀਆਂ ਪਈਆਂ। ਲੱਖੇ ਦਾ ਬਾਪੂ ਨਾ, ਚਲੋ ਅਸੀਂ ਤਾਂ ਚਲੋ ਪੁਰਾਣੇ ਬਹੁਤ ਜਾਣਦੇ ਲੱਖੇ ਨੂੰ ਦੋ ਹਜ਼ਾਰ ਬਾਰਾਂ ਦੇ, ਜਦੋਂ ਅਕਾਲੀਆਂ ਦੀ ਪਾਰਟੀ ਵਿੱਚੋਂ ਨਾ ਸਿਮ ਆਪਣੇ ਮਨਪ੍ਰੀਤ ਬਾਦਲ ਦੀ ਪਾਰਟੀ ਵਿੱਚੋਂ ਲੜਿਆ ਸੀਗਾ ਉਹ, ਜੱਦੇ ਅਸੀਂ ਉਹਨੂੰ ਜਾਣਦੇ ਹਾਂ। ਲੱਖੇ ਦਾ ਜੋ ਘਰ ਦੇ ਆ ਨਾ, ਮੰਮੀ ਲੱਖੇ ਦੀ ਅਕਾਲੀਆਂ ਦੀ ਸਰਪੰਚ ਰਹੀ ਹੈ, ਇਹ ਤਕਰੀਬਨ ਸਾਰਿਆਂ ਨੂੰ ਜਿਹੜੇ ਬੰਦੇ ਨਾਲ ਜਾਣਦੇ ਹੋਣਗੇ ਸਾਰਿਆਂ ਨੂੰ ਪਤਾ ਜਾਣਦੇ ਨੇ। ਬਾਪੂ ਲੱਖੇ ਦਾ ਬੈਂਕ ਕਰੈਪਟ ਜਿਹੜਾ ਗੋਲਡੀ ਪ੍ਰਚਾਰਕ ਨਾ ਮਾਰਿਆ ਸੀਗਾ, ਉਹਦਿਆਂ ਦੀ ਕੁੜੀਆਂ ਦੇ ਨਾਂ ਦਸ ਦਸ ਲੱਖ ਰੁਪਏ ਲੱਗਿਆ ਸੀਗਾ। ਪੁੱਛ ਲਓ ਲੱਖੇ ਨੂੰ ਉਹ ਕਿਵੇਂ ਲੱਗਿਆ, ਕਿਹਨੇ ਦਿੱਤਾ ਉਹ। ਜਿਹੜੇ ਨਾ ਪੁਰਾਣੇ ਲੱਖੇ ਨੂੰ ਜਾਣਦੇ ਉਹਨਾਂ ਦੇ ਘਰ ਦੇ ਹਾਲਾਤ ਲੱਖੇ ਉਹਨਾਂ ਦੇ ਕਿਹੋ ਜਿਹੇ ਸੀਗੇ ਤੇ ਅੱਜ ਅੱਜ ਉਹ ਹਾਲਾਤ ਕਿਵੇਂ ਬਦਲ ਗਏ, ਇਹੋ ਜਿਹਾ ਕੀ ਕਰਤਾ ਉਹਨੇ? ਕੋਈ ਸੋਨਾ ਵੇਚਦਾ? ਦੱਸੋ ਮੈਨੂੰ ਕਿੱਥੋਂ ਪੈਸਾ ਆ ਰਿਹਾ ਉਹ? ਕਦੇ ਅੱਜ ਤੱਕ ਤੁਸੀਂ ਦੇਖਿਆ ਵੀ ਲੱਖਾ ਕਹੀ ਚੱਕੀ ਜਾਂ ਮੰਨ ਲਓ ਵੀ ਜਾਣੀ ਕਿ ਜਿੱਥੇ ਉਹਨੇ ਵੀਡੀਓ ਬਣਾਉਣੀ ਹੁੰਦੀ ਹੈ ਨਾ, ਅੱਜ ਕੱਲ ਦਾ ਪੰਜਾਬ ਦਾ ਯੂਥ ਅਸਲ ਕੱਲਾ ਲੱਖਾ ਨਹੀਂ, ਪੰਜਾਬ ਦਾ ਯੂਥ ਤੁਹਾਨੂੰ ਕਦੇ ਨਾ ਖੇਤਾਂ ਵਿੱਚ ਬਹੁਤ ਘੱਟ ਮਿਲੂਗਾ, ਖੇਤਾਂ 'ਚ ਬਹੁਤ ਘੱਟ ਮਿਲੂਗਾ। ਅੱਜ ਕੱਲ ਦੇ ਮਿਲਣਗੇ ਤੁਹਾਨੂੰ, ਜਿਵੇਂ ਮੰਨ ਲਓ ਵੀ ਜਾਣੀ ਕਿ ਜੇ ਇੱਕ ਪਾਸੇ ਤਾਂ ਕਹਿੰਦੇ ਨੇ ਜੀ ਭਈਏ ਪ੍ਰਵਾਸ ਕੁਛ ਕਰਕੇ ਪੰਜਾਬ 'ਚ ਨੁਕਸਾਨ ਹੋ ਗਿਆ ਜੀ, ਆਹ ਕੁਛ ਹੋ ਗਿਆ, ਦੂਜੇ ਪਾਸੇ ਆਪ ਅਸੀਂ ਨਿਕੰਮੇ ਆ, ਸਾਡੀ ਸੋਚਣੀ ਇੱਥੇ ਖੜੀ ਆ।
ਜਿੱਥੇ ਅਸੀਂ ਆਪਣੇ ਹੱਥਾਂ ਨਾਲ ਆਪ ਕਿਰਤ, ਆਪਣੇ ਆਪਣੇ ਬਜ਼ੁਰਗਾਂ ਨੇ ਪੁਰਾਣੇ ਜ਼ਮਾਨੇ 'ਚ ਕੀਤੇ ਹੋਏ ਨੇ ਕੰਮ, ਜਦ ਭਈਏ ਨਹੀਂ ਆਏ, ਕਿਉਂਕਿ ਉਹਨਾਂ ਨੂੰ ਪਤਾ ਸੀਗਾ। ਸਹੂਲਤਾਂ ਘੱਟ ਸੀਗੀਆਂ, ਸਹੂਲਤਾਂ ਘੱਟ ਸੀਗੀਆਂ, ਆਉਣ ਜਾਣ ਦੇ ਸਾਧਨ ਘੱਟ ਸੀਗੇ। ਆ ਪ੍ਰਦੂਸ਼ਣ ਕੱਲਾ ਜਿਵੇਂ ਤੁਸੀਂ ਕਹਿੰਦੇ ਹੋ ਆ ਪਾਣੀ ਪੂਣੀ ਵਾਲੀ ਗੇਮ, ਸਾਰਾ ਕੁਝ ਕਾਲੇ ਪਾਣੀ ਵਾਲਾ ਕੁਝ ਨਹੀਂ ਹੈਗਾ। ਇਹ ਇਹ ਪੰਜਾਬ 'ਚ ਪਹਿਲਾਂ ਵੀ ਸੀਗਾ। ਕਈ ਮੇਰੇ ਬੁੱਧੀਜੀਵੀ ਨਾ ਵੀਰ ਕਹਿ ਦਿੰਦੇ ਨੇ, ਕਹਿੰਦੇ ਵੀ ਭਾਈ ਪਰਾਲੀ ਨਾਲ ਜਦ ਖੇਤਾਂ 'ਚ ਪਰਾਲੀ ਜਲਦੀ ਆ, ਉਹਦੇ ਨਾਲ ਧੂੰਆਂ ਬੜਾ ਪ੍ਰਦੂਸ਼ਣ ਹੁੰਦਾ। ਉਹ ਕਹਿੰਦੇ ਜੀ ਇਹ ਤਾਂ ਪਹਿਲਾਂ ਵੀ ਜਲਦੀ ਸੀਗੀ, ਜਿਵੇਂ ਪੈਸੇ ਦੀ ਆ ਦੋ ਤਿੰਨ ਦਿਨ ਪਹਿਲਾਂ ਇੱਕ ਬਹਿਸ ਚੱਲਦੀ ਸੀ ਟੀਵੀ ਦੇ ਉੱਤੇ ਕਿਸੇ ਚੈਨਲ ਦੇ ਉੱਤੇ, ਕਹਿੰਦੇ ਇਹ ਤਾਂ ਪਹਿਲਾਂ ਵੀ ਸੀਗੀ। ਹੁਣ ਉਹਨੂੰ ਬੰਦਾ ਪੁੱਛਣ ਵਾਲਾ ਹੋਵੇ ਵੀ ਆਪਣਾ ਇਤਿਹਾਸ ਮਾੜਾ ਜਿਹਾ ਪਿੱਛੇ ਨੂੰ ਮੁੜ ਕੇ ਦੱਸੀ। ਪਹਿਲਾਂ ਲੋਕ ਆ ਨਾ, ਜਿਹੜੇ ਲੋਕਾਂ ਨੂੰ ਪਤਾ, ਜਿਹੜੇ ਲੋਕ ਉੱਥੇ ਖੇਤੀ ਕਰਦੇ ਨੇ ਜਾਂ ਰਹੇ ਹੋਏ ਨੇ ਪੰਜਾਬ ਦੇ ਵਿੱਚ, ਮੈਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਇੱਧਰ ਨੂੰ ਆ ਗਿਆ ਸੀਗਾ, ਪਰ ਮੈਂ ਉੱਥੇ ਉਹ ਟਾਈਮ ਦੇ ਵਿੱਚ ਰਿਹਾ ਹੋਇਆ, ਮੈਂ ਸਾਰਾ ਕੁਝ ਦੇਖਿਆ ਉਹ ਚੀਜ਼। ਉਹ ਉਹ ਟਾਈਮਾਂ ਦੇ ਵਿੱਚ ਜਿਹੜੀ ਹੈ ਨਾ ਢੋਲਾਂ ਦੇ ਨਾਲ ਜਿਹੜੇ ਹੈ ਨਾ ਧਾਨ ਝੋਨਾ ਉਹ ਝਾੜਦੇ ਹੁੰਦੇ ਸੀਗੇ, ਉੱਥੇ ਕੰਪੈਨਾਂ ਨਹੀਂ ਚੱਲਦੀਆਂ ਸੀਗੀਆਂ, ਤੇ ਜਿਹੜੀ ਉਹ ਪਰਾਲੀ ਸੀਗੀ ਨਾ ਉਹਨੂੰ ਸਾਂਭ ਕੇ ਬਾਹਰ ਖੇਤ ਦੇ ਬਾਹਰ ਰੱਖ ਦਿੱਤਾ ਜਾਂਦਾ ਸੀਗਾ। ਹੁਣ ਅੱਜ ਦੇ ਟਾਈਮ ਦੇ ਵਿੱਚ ਕੰਪੈਨਾਂ ਉਹਨੂੰ ਵੱਢਦੀਆਂ ਨੇ, ਫਿਰ ਉਹ ਤੇ ਕਟਰ ਚੱਲਦਾ, ਫਿਰ ਜਦ ਉਹ ਹੋ ਜਾਂਦੀ ਆ, ਫਿਰ ਇੱਥੇ ਦਾ ਸਿਸਟਮ ਨਹੀਂ ਹੈਗਾ। ਹੁਣ ਕਈ ਲੋਕ ਇੰਟੈਲੀਜੈਂਟ ਇੱਧਰੋਂ ਹਿਸਾਬ ਨਾਲ ਉੱਧਰ ਕਰਨ ਲੱਗ ਗਏ, ਉਹ ਫਿਰ ਉਹ ਗੋਲ ਗੋਲ ਜਿਹੇ ਪਿੰਨੇ ਜਿਹੇ ਬਣਾ ਲੈਂਦੇ ਨੇ, ਉਹ ਉਹ ਗੋਲ ਗੋਲ ਜਿਹੇ ਪਿੰਨੇ ਬਣਾ ਦਿੰਦੇ ਨੇ, ਸਾਂਭ ਕੇ ਰੱਖਦੇ ਨੇ, ਜਿਵੇਂ ਇੱਧਰਲੇ ਲੋਕ ਸਾਂਭ ਕੇ ਰੱਖਦੇ ਨੇ, ਜਦ ਸਿਆਲ ਆਉਂਦੇ ਨੇ ਫਿਰ ਉਹ ਆਪਣੇ ਡੰਗਰਾਂ ਨੂੰ ਆਪਣੇ ਬੈੜੀਆਂ ਨੂੰ ਜਾਂ ਪਾਉਂਦੇ ਨੇ ਇੱਕਣ। ਪਰ ਉਹ ਸਿਸਟਮ ਪੂਰੇ ਪੰਜਾਬ 'ਚ ਹਜੇ ਚੱਲਿਆ ਨਹੀਂ, ਉਹ ਸਿਰਫ ਕਿਤੇ ਕਿਤੇ ਚੱਲ ਕਿਤੇ ਜਿਨ੍ਹਾਂ ਕੋਲ ਪੈਸਾ ਚਾਰ ਉਹ ਕੁਝ ਚਲਾਉਂਦੇ ਨੇ। ਇਹਦੇ ਉੱਤੇ ਟੌਪਿਕ ਦੇ ਉੱਤੇ ਕੀ ਬੋਲਣਾ, ਕੀ ਦਿਖਾਉਣਾ ਵੀ ਅਸੀਂ ਹੋਰ ਜਿਹੜੇ ਆਲੇ ਦੁਆਲੇ ਸਟੇਟ ਨੇ ਉਹਨਾਂ 'ਚ ਜਾ ਕੇ ਦੇਖੀਏ ਵੀ ਉਹ ਖੇਤੀ ਕਿਹੜੇ ਹਿਸਾਬ ਨਾਲ ਕਰ ਰਹੇ ਨੇ, ਕਿਵੇਂ ਉਹਨਾਂ ਕੋਲ ਕਿਹੜੀਆਂ ਤਰੱਕੀਆਂ ਜਾਂ ਉਹਨਾਂ ਨੇ ਕਿਵੇਂ ਸਿੱਖਿਆ। ਉੱਥੇ ਤੱਕ ਯੂਥ ਨੂੰ ਨਹੀਂ ਲੈ ਕੇ ਜਾਣਾ ਹੈਗਾ, ਜਾਂ ਮਸ਼ੀਨ ਦੀ ਕੋਈ ਚਾਰ ਪੈਸੇ ਪਾ ਕੇ ਬੜਾ ਪਲਾਂਟ ਖੜਾ ਕਰਨਾ ਨਹੀਂ ਇਹਨਾਂ ਨੇ ਵੀ ਕਿਸੇ ਵੀਹ ਪੱਚੀ ਪਿੰਡ ਰਲ ਕੇ ਇੱਕ ਪਲਾਂਟ ਖੜਾ ਕਰ ਲਓ ਵੀ ਤੁਹਾਡੀ ਇਹ ਚੀਜ਼ ਦੀ ਪ੍ਰੋਬਲਮ ਦਾ ਹੱਲ ਹੋ ਜਾਵੇ। ਪਰ ਨਾ, ਇਹਨਾਂ ਨੇ ਧਰਨੇ ਮੁੰਡੇ ਫੜਾਉਣੇ ਨੇ, ਆਪਣੇ ਨੰਬਰ ਬਣਾਉਣੇ ਨੇ, ਸੱਤਾ ਦਾ ਨਸ਼ਾ ਚੜਿਆ ਹੋਇਆ। ਅਸੀਂ ਜੀ ਇੱਕ ਪਾਸੇ ਕਹੀ ਜਾਣਾ ਜੀ ਅਸੀਂ ਤਾਂ ਨਾ ਐਮਪੀ ਬਣਨਾ ਨਾ ਅਸੀਂ ਕੁਝ ਹੋਰ ਬਣਨਾ, ਦੂਜੇ ਪਾਸੇ ਬਣੀ ਜਾਂਦੇ ਨੇ, ਫਿਰ ਵੋਟਾਂ 'ਚ ਵੀ ਆ ਜਾਂਦੇ ਨੇ। ਕੋਈ ਸੰਘਰਸ਼ ਜਿਹੜਾ ਸੰਘਰਸ਼ ਹੁੰਦਾ ਨਾ, ਕਦੇ ਵੀ ਇੱਕ ਨਹੀਂ ਲੜਿਆ ਜਾਂਦਾ ਹੈਗਾ ਵੀ ਭਾਈ ਵੀ ਮੈਂ ਅੱਜ ਚਾਰ ਬੰਦੇ ਇਕੱਠੇ ਕਰਕੇ ਜਾਂ ਚਾਰ ਤੋਂ ਚਾਰ ਹਜ਼ਾਰ ਬੰਦਾ ਇਕੱਠਾ ਹੋ ਗਿਆ ਜਾਂ ਚਾਲੀ ਹਜ਼ਾਰ ਇਕੱਠਾ ਹੋ ਗਿਆ ਵੀ ਕਹਾਂ ਜਾ ਕੇ ਮੈਂ ਵੋਟਾਂ 'ਚ ਖੜ ਦੇਵਾਂ ਵੀ ਮੈਂ ਚੀਜ਼ ਦਾ ਹੱਲ ਕਰ ਦੂੰਗਾ। ਨਾ, ਜੇ ਵੋਟਾਂ ਦੇ ਨਾਲ, ਜੇ ਐਮਪੀ ਬਣਨ ਨਾਲ ਜਾਂ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਬਣਨ ਨਾਲ ਹੀ ਪੰਜਾਬ ਦਾ ਹੱਲ ਹੁੰਦਾ ਨਾ, ਤਾਂ ਹੁਣ ਨੂੰ ਕਦੇ ਬਾਦਲ ਕਰ ਦਿੰਦੇ। ਇਹ ਗੱਲ ਪੰਜਾਬੀ 'ਚ ਲਿਖ ਲਓ ਮੇਰੀ, ਬਾਦਲਾਂ ਜਿੰਨਾ ਅਮੀਰ ਪੋਲਿਟਿਕਸ ਪੰਜਾਬ ਦੇ ਵਿੱਚ ਕੋਈ ਨਹੀਂ ਹੈਗਾ, ਜਿੰਨਾ ਉਹਨਾਂ ਕੋਲ ਪੈਸਾ। ਤੇ ਉਹਨਾਂ ਨੇ ਪੰਜਾਬ ਦਾ ਕਿਉਂ ਨਹੀਂ ਕੀਤਾ ਹੱਲ? ਹੁਣ ਆਪਣੇ ਪੱਲਿਓਂ ਥੋੜਾ ਉਹਨਾਂ ਨੇ ਪੈਸੇ ਲਾਉਣੇ ਸੀ ਪੰਜਾਬ ਦੇ ਉੱਤੇ।
ਜਿੱਥੋਂ ਪੰਜਾਬ 'ਚ ਪੈਸੇ ਆਉਣੇ ਸੀਗੇ, ਜਾਣੇ ਯਾਰ ਇਹਦੀ ਪੰਜਾਬ ਦੇ ਵਿੱਚ ਤਾਂ ਇਹੋ ਜਿਹਾ ਸਿਸਟਮ ਚੱਲਦਾ ਨਾ, ਕੱਚੇ ਰਾਹ ਹੁੰਦੇ ਨੇ, ਇੰਨੇ ਤਕੜੇ ਤਕੜੇ ਮਤਲਬ ਜਾਣੀ ਕਿ ਇੰਜੀਨੀਅਰ ਆ ਗਏ, ਪੜ੍ਹ ਅਨਪੜ੍ਹ, ਜਿਵੇਂ ਕਹਿੰਦੇ ਵੀ ਪੈਸੇ ਦੇ ਕੇ ਕੰਮ ਕਰਾਉਣੇ ਵਾਲੀ ਗੇਮ। ਜਿੱਥੇ ਕੱਚਾ ਰੋਡ ਹੁੰਦਾ ਉੱਥੇ ਪੇਪਰਾਂ 'ਚ ਸੜਕ ਦਿਖਾ ਦਿੰਦੇ ਨੇ, ਸਰਕਾਰ ਤੋਂ ਲੈ ਲੈਂਦੇ ਨੇ ਫੰਡ, ਜਾਂ ਸਰਕਾਰ ਸਰਕਾਰ ਨੇ ਕਿਹੜਾ ਦੇਖਣ ਆਉਣਾ। ਇਹ ਸਿਸਟਮ ਆਪਣੇ ਲੋਕਾਂ ਦਾ ਚੱਲ ਪਿਆ ਪੰਜਾਬ ਦੇ ਵਿੱਚ। ਦੱਸੋ ਮੈਨੂੰ, ਜੇ ਅੱਜ ਤੁਸੀਂ ਕੋਈ ਰਜਿਸਟਰੀ ਕਰਾਉਣੀ ਆ ਜਾਂ ਤੁਸੀਂ ਕੋਈ ਇੰਤਕਾਲ ਆਪਣੇ ਨਾਂ ਚੜਾਉਣਾ ਜਾਂ ਕੁਝ ਵੀ ਕਰਨਾ, ਪੈਸੇ ਤੋਂ ਬਿਨਾਂ ਕੰਮ ਹੁੰਦਾ ਚੱਲਦਾ? ਕੋਈ ਸਿਫਾਰਸ਼ ਤੋਂ ਬਿਨਾਂ ਕੰਮ? ਸਿਫਾਰਸ਼ ਕਿੱਥੇ ਚੱਲਣੀ ਆ, ਪੈਸਾ ਕਿੱਥੇ ਚੱਲਣਾ? ਜਿਹਨੂੰ ਚਾਰ ਬੰਦੇ ਗਾਂਹ ਜਾਣਦੇ ਹੋਣਗੇ। ਤੇ ਬਾਕੀ ਜਿਹੜਾ ਘਰ ਕਿਸੇ ਦੇ ਘਰ ਕੋਈ ਗਰੀਬ ਬੰਦਾ, ਦੱਸੋ ਮੈਨੂੰ ਉਹਨੂੰ ਕੌਣ ਬੰਦਾ ਕਰੂਗਾ? ਫਿਰ ਯੂਥ ਲੋਕਾਂ ਦੇ ਪਿੱਛੇ ਨਹੀਂ ਲੱਗੂ, ਹੋਰ ਦੱਸੋ ਕੀ ਕਰੂ? ਇਹ ਆਪਣੇ ਲੋਕਾਂ ਦੇ ਹਾਲਾਤ ਹੋਏ ਹੋਏ ਨੇ। ਸੋ ਮੇਨ ਮੇਰਾ ਮੁੱਦਾ ਇਹ ਨਹੀਂ ਸੀਗਾ, ਮੁੱਦਾ ਮੇਰਾ ਮੇਨ ਸੀਗਾ ਵੀ ਭਾਈ ਜਿਹੜਾ ਤੁਸੀਂ ਜਲੂਸ ਕੱਢ ਰਹੇ ਹੋ ਨਾ, ਆ ਜਿਹੜੀਆਂ ਵੀਡੀਓ ਤੁਸੀਂ ਅੱਜ ਕੱਲ੍ਹ ਭੇਜ ਰਹੇ ਹੋ ਖਾਲਿਸਤਾਨ ਦੇ ਲਾਉਣੇ ਤੁਸੀਂ ਨਾਰੇ, ਮਗਰ ਥੋੜੇ ਸਿਸਟਮ ਚੱਲਦਾ ਹੁੰਦਾ ਕੋਈ ਹੋਰ, ਇਹਨੂੰ ਬਦਨਾਮ ਨਾ ਕਰੋ ਖਾਲਿਸਤਾਨ ਨੂੰ, ਖਾਸ ਕਰ ਸੀਰਤ ਢਿੱਲੋਂ ਨੂੰ ਮੈਂ ਕਹਿ ਰਿਹਾ ਗੱਲ ਇਹ, ਇਹਨੂੰ ਬਦਨਾਮ ਨਾ ਕਰੋ। ਜੇ ਕੋਈ ਆਪਣਾ ਧਰਮ ਮਨਾ ਰਿਹਾ ਤਾਂ ਉਹਨੂੰ ਮਨਾਉਣ ਦਿਓ। ਤੁਸੀਂ ਆਪ ਦੇਖੋ ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਆਪਣੀ ਦੇਖੋ ਕੀ ਹਿਸਾਬ ਕਿਤਾਬ ਆ। ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ, ਲੋਕਾਂ ਦੇ ਸ਼ਹਿਰਾਂ 'ਚ ਜਾ ਕੇ ਦੁਕਾਨਾਂ ਬੰਦ ਕਰਾਉਣ ਨਾਲੋਂ ਪਹਿਲਾਂ ਆਪਣੇ ਪਿੰਡ ਦਾ ਕੋਹੜ ਕੱਢ ਲਓ। ਇਹ ਮੇਰੀ ਝੋਟੇ ਬਾਈ ਨੂੰ ਵੀ ਇਹੀ ਰਿਕੁਐਸਟ ਆ, ਇਹਨੂੰ ਢਿੱਲੋਂ ਨੂੰ ਵੀ ਇਹੀ ਰਿਕੁਐਸਟ ਆ ਵੀ ਭਾਈ ਤੂੰ ਪਹਿਲਾਂ ਆਪਣੇ ਪਿੰਡ ਦਾ ਦੇਖ ਲੈ ਸਿਸਟਮ ਕੀ ਆ। ਉਹ ਜਿਵੇਂ ਕਹਿੰਦੇ ਹੁੰਦੇ ਵੀ ਆਪ ਕੱਪੜੇ ਪਾਟੇ ਪੁਰਾਣੇ ਪਾਉਣੇ ਤੇ ਦੂਜਿਆਂ ਦੇ ਕੱਪੜਿਆਂ 'ਚ ਨੁਕਸ ਕੱਢੀ ਜਾਣਾ। ਹਮੇਸ਼ਾ ਕਹਿੰਦੇ ਆ ਵੀ ਆਪਣੇ ਪਿੰਡਾਂ ਤੋਂ ਸ਼ੁਰੂ ਕਰੋ। ਜਿਹੜੇ ਐਨ ਆਰ ਆਈ ਬਾਈ ਨੇ ਉਹ ਵੀ ਆਪਣੇ ਪਿੰਡਾਂ ਤੋਂ ਸ਼ੁਰੂ ਕਰਨ ਸਿਸਟਮ, ਤਾਂ ਕਿਤੇ ਜਾ ਕੇ ਕੰਮ ਸੈੱਟ ਹੋਣਾ ਹੈ ਪੰਜਾਬ ਦਾ। ਆ ਜਿਹੜੇ ਲਾਸਟ ਤੇ ਗੱਲ ਕਰ ਲਈਏ, ਸਮਾਜ ਸੇਵੀ ਦੀ ਗੱਲ ਚੱਲਦੀ ਆ, ਲੁਧਿਆਣੇ ਵਾਲਾ ਜਿਹੜਾ ਜੀਵ ਆ ਕੁਆਤਰਾ, ਉਹ ਕਹਿੰਦੇ ਉੱਥੇ ਮਹਿਫਿਲ ਲਾ ਕੇ ਬਹਿੰਦਾ ਕਈ ਵਾਰ, ਉਹ ਤੇ ਬੜੀ ਵਾਰ ਵੀਡੀਓ ਮੇਰੀ ਪਾਈ ਹੋਈ ਆ, ਪੁਰਾਣੀਆਂ ਵੀਡੀਓ ਵਿੱਚ ਮੈਂ ਬੋਲਿਆ ਹੋਇਆ ਬਰਦਰੀ ਬਾਤ। ਚੱਲ ਹੁਣ ਟੌਪਿਕ ਕੋਈ ਹੋਰ ਚੱਲ ਪਿਆ। ਉਹ ਬੰਦੇ ਕੋਲ ਜਿਹੜੇ ਡੋਨਰ ਆਉਂਦੇ ਨੇ, ਤੁਸੀਂ ਆਪ ਦੇਖੋ ਕਿੰਨਾ ਕੁ ਦਿਮਾਗ ਉਹ ਬੰਦਿਆਂ ਦਾ। ਉਹ ਉੱਥੇ ਕੈਮਰੇ ਦੇ ਸਾਹਮਣੇ ਬੈਠ ਕੇ ਪੈਸੇ ਦੇ ਕੇ ਜਾਂਦੇ ਨੇ। ਤੇ ਇੱਕ ਵਾਰ ਤਾਂ ਕਹਿੰਦੇ ਇਹੋ ਜਿਹੇ ਹਾਲਾਤ ਵੀ ਹੋ ਗਏ ਸੀ ਉੱਥੇ, ਇਦਾਂ ਦਿਨ ਵੀ ਆ ਗਿਆ ਸੀਗਾ ਵੀ ਇੱਕ ਪਿੰਡ ਦਾ ਡੋਨਰ ਆਇਆ ਹੋਇਆ ਤੇ ਉਸੇ ਪਿੰਡ ਦਾ ਬੰਦਾ ਉੱਥੇ ਪੈਸੇ ਲੈਣ ਆਇਆ ਇਲਾਜ ਕਰਾਉਣ। ਆ ਤੁਸੀਂ ਆਪ ਹੀ ਦੇਖ ਲਓ, ਇਹ ਲੋਕਾਂ ਦੇ ਹਾਲਾਤ ਨੇ। ਤੁਸੀਂ ਕੈਮਰਿਆਂ ਮੂਹਰੇ ਬੈਠ ਕੇ ਪੈਸੇ ਦਿੰਦੇ ਹੋ, ਉੱਥੇ ਜ਼ਿਆਦਾ ਪੈਸੇ ਦਿੰਦੇ ਹੋ, ਆਪਣੇ ਪਿੰਡ ਦਾ ਦੱਸੋ ਤੁਸੀਂ ਕੀ ਸਵਾਰਿਆ? ਲਿਆਓ ਆਪਣੇ ਪਿੰਡ ਦੀ ਹਿਸਟਰੀ ਚੱਕ ਲਿਆਓ। ਅੱਜ ਉਹੀ ਬੰਦਾ ਜਿਹੜੇ ਸਮਾਜ ਸੇਵੀਆਂ ਨੇ ਪਿੱਛੇ ਲੱਗ ਕੇ ਆਪਣੇ ਲੋਕ ਮਰ ਗਏ ਜਾਂ ਖਤਮ ਹੋ ਗਏ ਜਾਂ ਕੁਝ ਵੀ ਕਰ ਲਿਆ, ਭੱਜੇ ਫਿਰੀ ਜਾਂਦੇ ਨੇ, ਉਹ ਆਪਣਾ ਜੁਗਾੜ ਸੈੱਟ ਕਰ ਗਏ। ਆ ਲੱਖੇ ਨੇ ਆਪਣਾ ਜੁਗਾੜ ਸੈੱਟ ਕਰ ਲਿਆ, ਜ਼ਮੀਨ ਲੈ ਗਿਆ, ਮੇਟ ਉੱਤਾ ਕਰ ਗਿਆ, ਆ ਘਲਾਲ ਆਪਣਾ ਖੋਲ ਲਿਆ ਕਿਰਤਾ। ਚਲੋ ਚਲੋ ਠੀਕ ਆ, ਜੇ ਕੱਲ ਕੱਲ ਨੂੰ ਉਨੀ ਕੀ ਗੱਲ ਹੁੰਦੀ ਹੈ ਤਾਂ ਉਹਦੇ ਮਗਰ ਮਗਰ ਉਹਦੇ ਕੰਮ ਕਰਨ ਵਾਲੇ ਬੰਦੇ ਹੈਗੇ ਨੇ, ਕੰਮ ਉਹ ਕਰਾਉਂਦਾ, ਕੰਮ ਆਪ ਕਰੂਗਾ ਉਹ। ਹੁਣ ਤਾਂ ਗੱਲੇ ਤੇ ਬੈਠਣ ਵਾਲਾ ਹੋਇਆ ਹੋਇਆ ਉਹ। ਆ ਦੂਜਾ ਦੇਖ ਲਓ ਸਮਾਜ ਸੇਵੀ ਕਵਾਤਰਾ, ਇੱਥੋਂ ਐਨਜੀਓ ਬੈਠ ਬੈਠ ਕੇ ਕੁਰਸੀਆਂ ਤੋਂ ਆਪਣਾ ਚੈਨਲ ਖੜਾ ਕਰ ਗਿਆ ਬੰਦਾ ਉਹ। ਉਹਦਾ ਬਾਪੂ ਪਹਿਲਾਂ ਪੋਲਿਟਿਕਸ ਦੇ ਵਿੱਚ ਵੀ ਆ ਗਿਆ, ਲੋਕਾਂ ਨੂੰ ਪਤਾ ਵੀ ਆ ਵੀ ਇਹਦਾ ਬਾਪੂ ਪੋਲਿਟਿਕਸ ਦੇ ਵਿੱਚ ਆ। ਐਨਜੀਓ ਆਪਣੀ ਆਪਣੇ ਨਿੱਜ ਲਈ ਵੀ ਵਰਤ ਗਿਆ ਉਹ। ਦੱਸੋ ਮੈਨੂੰ ਆਪਣੇ ਲੋਕਾਂ ਨੂੰ ਕਦੋਂ ਅਕਲ ਆਉਣੀ ਹੈ? ਤੁਹਾਡਾ ਇੰਨਾ ਕੁਛ ਹਮੇਸ਼ਾ ਹੁੰਦਾ, ਸਾਰੀਆਂ ਗੱਲਾਂ ਬਾਹਰ ਆਉਂਦੀਆਂ ਨੇ। ਆ ਪੱਤਰਕਾਰ, ਦੋ ਪੱਤਰਕਾਰਾਂ ਦੀ ਗੱਲ ਸੁਣ ਲਓ, ਇੱਕ ਤਾਂ ਬਿੱਟੂ ਹੋ ਗਿਆ, ਇੱਕ ਹੋ ਗਿਆ ਥਲੀ, ਇੱਕ ਅੱਧਾ ਚ ਹੋਰ ਗਿਆ ਹੋਇਆ ਉੱਥੇ, ਕੱਲ ਨੂੰ ਇੱਕ ਨੇ ਹੋਰ ਆ ਜਾਣਾ। ਲੱਖੇ ਦੇ ਰਿਜ਼ਕ ਦੀ ਘਲਾੜ ਦੀ ਪ੍ਰਮੋਸ਼ਨ ਕਰ ਰਹੇ ਨੇ। ਜੇ ਇਹਨਾਂ ਨੂੰ ਕਦੇ ਕਹਿੰਦੇ ਵੀ ਕਿਸੇ ਗਰੀਬ ਨੇ ਹੱਟੀ ਖੋਲੀ ਹੈ ਜਾਂ ਮਤਲਬ ਦੁਕਾਨ ਖੋਲੀ ਹੈ ਵੀ ਉੱਥੇ ਜਾ ਕੇ ਪ੍ਰਮੋਸ਼ਨ ਕਰੋ, ਇਹਨਾਂ ਨੇ ਜਾਣਾ ਨਹੀਂ। ਕਿਉਂ ਨਹੀਂ ਜਾਣਾ? ਇਹਨਾਂ ਨੂੰ ਪਤਾ ਵੀ ਵਿਊ। ਫਿਰ ਇਹ ਕਹਿੰਦੇ ਨੇ ਜੀ ਅਸੀਂ ਪੇਜ ਬੰਦ ਕਰਾ ਲਏ। ਇਹ ਪੇਜ ਬੰਦ ਨਹੀਂ ਹੋਏ, ਇਹ ਇਹ ਪੇਜ ਵੇਚੇ ਗਏ ਨੇ। ਇਹ ਆ ਥਲੀ ਦੀ ਕਦੇ ਸਾਡੇ ਨਾਲ ਲਾਈਵ ਤੇ ਗੱਲ ਕਰਾ ਦਿਓ। ਇਹ ਪੇਜ ਵੇਚੇ ਗਏ ਨੇ, ਇਹ ਇਹ ਫੋਲੋਵਰ ਇਕੱਠਾ ਕਰਦੇ ਨੇ, ਪੇਜ ਦੇ ਉੱਤੇ ਜਦ ਪੇਜ ਚੜ ਗਿਆ ਉਹਨੂੰ ਵੇਚ ਦਿੰਦੇ ਨੇ। ਲੋਕਾਂ ਮੂਹਰੇ ਕਹਿੰਦੇ ਨੇ ਸਾਡਾ ਤਾਂ ਜੀ ਪੇਜ ਆ ਦੂਜਾ ਫੋਲੋ ਕਰ ਲਓ, ਸਾਡਾ ਤਾਂ ਪ੍ਰੋਬਲਮ ਪੈ ਗਈ। ਇਹ ਲੋਕਾਂ ਦਾ ਇਹਨਾਂ ਦਾ ਸਿਸਟਮ ਹੈ, ਇਹ ਇਹ ਇੱਕਣ ਚੱਲਦੇ ਨੇ, ਕੰਮ ਕਰਦੇ ਨੇ ਇਹ। ਸੋ ਇੰਨੀ ਮੈਂ ਗੱਲਾਂ ਕਰਨੀਆਂ ਸੀ ਜ਼ਰੂਰ। ਲਾਸਟ ਤੇ ਫੇਰ ਕਹੂੰਗਾ ਪਹਿਲਾਂ ਵਾਲੀ ਗੱਲ, ਬੇਵਕੂਫ ਦਿਮਾਗ ਨਾ ਆਪਣਾ ਖਰਾਬ ਕਰੋ, ਦੂਜੇ ਧਰਮਾਂ ਦੇ ਲੋਕਾਂ ਨੂੰ ਗਲਤ ਨਾ ਕਹੋ, ਨਾ ਉਹਨਾਂ ਦਾ ਸਿਸਟਮ ਬੰਦ ਕਰਾਓ, ਉਹਨਾਂ ਨੂੰ ਆਪਣਾ ਇੰਜੋਇਮੈਂਟ ਕਰਨ ਦਿਓ। ਆਪਾਂ ਆਪਣਾ ਸੋਚੇ ਵੀ ਆਪਾਂ ਕੀ ਕਰਨਾ। ਕਿਸੇ ਦੇ ਪਿੰਡਾਂ 'ਚ ਜਾ ਜਾ ਕੇ ਸਪੀਕਰ ਬੰਦ ਕਰਾਉਂਦੇ ਹੋ, ਕਿਸੇ ਦੇ ਪਿੰਡਾਂ 'ਚ ਜਾ ਕੇ ਕਹਿੰਦੇ ਹੋ ਵੀ ਯਿਸੂ ਸ਼ੁਰੂ ਯਿਸੂ ਮਸੀਹ ਨੂੰ ਕਿਉਂ ਤੁਸੀਂ ਮੰਨਦੇ ਹੋ ਜਾਂ ਕੀ ਆ। ਜੇ ਜਾਣਾ ਤਾਂ ਫਿਰ ਇਕੱਲੇ ਯਿਸੂ ਮਸੀਹ ਕੋ ਵੱਲ ਨੂੰ ਕਾਹਤੇ, ਡੇਰਿਆਂ ਵੱਲ ਨੂੰ ਚੱਲੀਏ ਫਿਰ ਆਪਾਂ ਉਧਰ ਨੂੰ ਚਲੋ, ਦੇਖੋ ਨਾਲੇ ਸੱਟ ਪੈਂਦੀ। ਇੰਨੀ ਕਿ ਮੈਂ ਗੱਲ ਕਰਨੀ ਸੀ। ਚੰਗਾ ਬਾਈ, ਇਹ ਕਰਾਂਗੇ ਗੱਲਬਾਤ ਫਿਰ ਆਪਾਂ ਕਿਸੇ ਦਿਨ, ਦੇਖਦੇ ਹਾਂ ਜੇ ਲਾਈਵ ਖੜਦੀ ਨਹੀਂ ਤਾਂ ਫਿਰ ਠੀਕ ਆ, ਛੁੱਟੀ ਆ ਫਿਰ ਤਾਂ। ਚੰਗਾ, ਸਤਿ ਸ਼੍ਰੀ ਅਕਾਲ ਜੀ।